ਦੋਸਤੋ, ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਲਾਕੇ ਦੇ ਉਦਮੀ ਨੌਜਵਾਨ ਐਲ I C ਦੇ ਚੀਫ ਐਡਵਾਈਜ਼ਰ ਦੇ ਨਾਲ ਤੁਹਾਨੂੰ ਮਿਲਾਉਣ ਦੇ, ਕਿਉਂਕਿ DARSHAN MOHAMAD ਜੀ, ਜੋ ਕਿ ਅੱਜ ਐਲ I C ਦੇ ਚੀਫ ਐਡਵਾਈਜ਼ਰ ਦੀ ਪੋਜੀਸ਼ਨ ਦੇ ਉੱਤੇ ਪਹੁੰਚੇ ਨੇ, ਇਹ ਸਾਡੇ ਇਲਾਕੇ ਦੇ ਉਹ ਉਦਮੀ ਨੌਜਵਾਨ ਨੇ ਜਿਹੜੇ ਸਾਈਕਲ ਤੋਂ ਲੈ ਕੇ ਗੱਡੀ ਦੇ ਸਫ਼ਰ ਦਾ ਇਹਨਾਂ ਨੇ ਆਪਦੀ ਹਾਰਡਸ਼ਿਪ ਦੇ ਨਾਲ ਇਹ ਅਚੀਵਮੈਂਟ ਕੀਤੀ ਹੈ।
ਜੀ।
ਤੇ ਅੱਜ ਅਸੀਂ ਇਹਨਾਂ ਤੋਂ, ਕਿਉਂਕਿ ਇਹ ਗਰਾਊਂਡ ਲੈਵਲ ਤੇ Insurance ਸੈਕਟਰ ਦੇ ਨਾਲ ਜੁੜੇ ਹੋਏ ਨੇ, ਤੇ ਇਸ ਲਈ ਅੱਜ ਇਹਨਾਂ ਤੋਂ ਐਲ I C ਦੇ ਦੇ ਲਈ ਜੋ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ,
ਜੀ, ਤੁਹਾਡਾ ਬੜਾ ਸਵਾਗਤ ਹੈ Awaaz seven ਦੇ ਉੱਤੇ।
thank you ਜੀ, thank you. ਤੁਹਾਡਾ ਤੁਹਾਡੇ ਚੈਨਲ ਦੇ ਜ਼ਰੀਏ ਦੇਖਣ ਵਾਲੇ ਸਰੋਤਿਆਂ ਦਾ, ਤੁਹਾਡਾ ਚੈਨਲ ਦਾ ਬੜਾ ਧੰਨਵਾਦ ਜੀ।
ਜੀ।
ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਡਿਸਕਸ ਲਈ ਆਏ ਹੋ, ਬੜਾ ਧੰਨਵਾਦ ਜੀ।
ਜੀ। ਦੇਖੋ ਆਪਣੇ DARSHAN MOHAMAD ਜੀ, ਕਿ ਜਿਹੜੀ ਆਪਣੀ Insurance ਹੈ, ਇਹ ਬਹੁਤ ਹੀ ਜ਼ਰੂਰੀ ਪਾਰਟ ਹੈ ਸਾਡੇ ਅੱਜ ਦੇ ਜੀਵਨ ਦਾ ਜੀਵਨ ਦਾ ਤੇ ਇਸ ਨੂੰ ਜਦੋਂ ਅਸੀਂ ਪਾਲਿਸੀ ਲੈਂਦੇ ਹਾਂ, ਪਾਲਿਸੀ ਖਰੀਦਦੇ ਹਾਂ, ਤਾਂ ਸਾਨੂੰ ਮੇਨ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਕਰਨਾ ਪੈ- ਚਾਹੀਦਾ ਹੈ, ਜੋ ਕਿ ਸਾਨੂੰ ਪਾਲਿਸੀ ਨੂੰ ਅੱਗੇ ਤੱਕ ਲੈ ਕੇ ਜਾਣ ਦੇ ਵਿੱਚ ਤੇ ਪਾਲਿਸੀ ਦੇ ਕਲੇਮ ਦੇ ਰਿਗਾਰਡਿੰਗ ਸਾਨੂੰ ਕਦੇ ਪ੍ਰੋਬਲਮ ਨਾ ਆਵੇ।
ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਫੈਮਿਲੀ ਤੇ ਲਾਈਫ ਦਾ ਬਹੁਤ ਜ਼ਰੂਰੀ ਪਾਰਟ ਆ। ਹਾਂਜੀ ਜੀ। ਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਦੇਖੋ ਵੀਰ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਜਦੋਂ ਕੋਈ ਵੀ ਕਿਸੇ ਵੀ ਐਡਵਾਈਜ਼ਰ ਤੋਂ ਪਾਲਿਸੀ ਖਰੀਦਣੀ ਆ, ਉਹਨੂੰ ਜਲਦਬਾਜ਼ੀ 'ਚ ਨਾ ਖਰੀਦੋ।
ਜੀ, ਓਕੇ,
ਮਤਲਬ ਜੋ ਤੁਹਾਨੂੰ ਐਡਵਾਈਜ਼ਰ ਉਹਦੇ ਬਾਰੇ ਸਲਾਹ ਦੇ ਰਿਹਾ, ਦੱਸ ਰਿਹਾ, ਤੁਸੀਂ ਉਹਦੀ ਗੱਲ ਨੂੰ ਪ੍ਰੋਪਰਲੀ ਗੌਰ ਨਾਲ ਸੁਣੋ।
ਜੀ, ਜੀ,
ਉੱਤੇ ਅਗਰ ਤੁਹਾਨੂੰ ਕੁਛ ਨਹੀਂ ਸਮਝ ਆ ਰਿਹਾ, ਉਹਦਾ ਕੁਆਚਨ ਕਰੋ ਵੀ ਸਰ, ਅਗਰ ਇੱਦਾਂ ਹੋ ਜਾਂਦਾ ਤਾਂ ਇੱਦਾਂ ਕਿਸ਼ਤਾਂ ਟੁੱਟ ਜਾਣ ਤਾਂ ਇੱਦਾਂ ਕੀ ਹੋਊਗਾ, ਇਹਦੀ ਪੂਰੀ ਪਾਲਿਸੀ ਚੱਲ ਜਾਂਦੀ ਹੈ ਤਾਂ ਸਾਨੂੰ ਕਿੱਦਾਂ ਕੋਈ ਕੱਲ੍ਹ ਨੂੰ ਕਲੇਮ ਵੇਲੇ ਜਾਂ ਕੋਈ ਮੈਚੁਰਿਟੀ ਵੇਲੇ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਜਾਂ ਮੈਂ ਫੋਰਨ ਚਲਿਆ ਜਾਵਾਂ, ਮੇਰੇ ਪਿੱਛੋਂ ਮੇਰੇ ਪੈਸੇ ਦਾ ਕੀ ਹੋਊਗਾ।
ਹਾਂਜੀ, ਹਾਂਜੀ, ਜੀ,
ਮਤਲਬ ਉਹ ਸਾਰੀਆਂ ਜੋ ਵੀ ਗੱਲਾਂ ਨੇ ਪ੍ਰੋਪਰਲੀ ਉਹਦੇ ਨਾਲ ਓਕੇ ਕਰਕੇ ਉਸ ਤੋਂ ਬਾਅਦ ਆਪਣੀ ਪਾਲਿਸੀ ਨੂੰ ਤੁਸੀਂ ਲੈ ਸਕਦੇ ਹੋ।
ਹਾਂਜੀ। ਯਾਨੀ ਤੁਹਾਡਾ ਕਹਿਣ ਦਾ ਮਤਲਬ ਹੈ ਜਿਹੜੀ ਉਹ ਪਾਲਿਸੀ ਤੁਸੀਂ ਖਰੀਦਣੀ ਆ, ਤੁਸੀਂ ਉਹ ਪਾਲਿਸੀ ਉਹ ਐਡਵਾਈਜ਼ਰ ਦੇ ਮੁਤਾਬਕ ਨਹੀਂ, ਤੁਸੀਂ ਆਪਣੀ ਸਿਚੁਏਸ਼ਨ ਦੇ ਮੁਤਾਬਕ ਖਰੀਦਣੀ ਹੈ।
ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ। ਉਹਦੇ 'ਚ ਇਹੀ ਦੇਖਣਾ ਹੁੰਦਾ ਕਿ ਜੋ ਮੈਂ ਪਾਲਿਸੀ ਲੈ ਰਿਹਾ, ਦੇਖੋ ਐਡਵਾਈਜ਼ਰ ਤਾਂ ਇੱਕ ਤੁਹਾਨੂੰ ਵਕੀਲ ਦੀ ਤਰ੍ਹਾਂ ਐਡਵਾਈਜ਼ ਕਰ ਰਿਹਾ ਕਿ ਤੁਹਾਡੇ ਲਈ ਇਹ ਪਾਲਿਸੀ ਬੈਸਟ ਆ, ਪਰ ਉਹਦਾ ਪ੍ਰੀਮੀਅਮ ਉਹਨੇ ਤੁਹਾਨੂੰ ਦੱਸ ਦੇਣਾ ਵੀ ਇੰਨਾ ਬਣਦਾ।
ਹਾਂਜੀ, ਹਾਂਜੀ,
ਉਸ ਤੋਂ ਬਾਅਦ ਉਹ ਤੁਸੀਂ ਦੇਖਣਾ ਕਿ ਮੇਰੇ ਕਿੰਨੇ ਕੁ ਘਰ ਦੇ ਬੱਚਿਆਂ ਦੀ ਸਟੱਡੀ ਦੇ ਜੋ ਵੀ ਐਕਸਪੈਂਸ ਨੇ, ਉਹ ਉਹ ਤੋਂ ਬਾਅਦ ਤੁਸੀਂ ਦੇਖਣਾ ਕਿ ਮੈਂ ਇੰਨਾ ਕੁ ਪੈਸਾ ਸੇਵ ਕਰ ਸਕਦਾ ਤਾਂ ਕਿ ਪਾਲਿਸੀ ਕੰਟੀਨਿਊ ਚੱਲਦੀ ਰਹੇ।
ਹਾਂਜੀ। ਤੁਹਾਡੇ ਕੀ ਹਾਲਾਤ ਨੇ ਵੀ ਆਉਣ ਵਾਲੇ ਜਿਹੜੇ ਪੰਦਰਾਂ ਸਾਲ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਖਰੀਦੀ ਜਾਵੇ।
ਬਿਲਕੁਲ ਬਿਲਕੁਲ ਜੀ, ਕੰਟੀਨਿਊ ਚੱਲਦੀ ਰਹੇ ਔਰ ਉਹ ਕਦੇ ਖਰਾਬ ਨਾ ਹੋਵੇ। ਆਪਾਂ ਪੈਸੇ ਸੇਵ ਕਰਨੇ ਆ, ਨਾ ਕਿ ਆਪਾਂ ਪੈਸੇ ਖਰਾਬ ਕਰਨੇ ਇਸ ਦੇ ਵਿੱਚ।
ਹਾਂ ਹਾਂਜੀ। ਦੇਖੋ ਤੁਸੀਂ Insurance ਸੈਕਟਰ ਦੇ ਵਿੱਚ ਦੋ ਤਰ੍ਹਾਂ ਦੇ ਕਸਟਮਰ ਦੇਖੇ ਹੋਣਗੇ।
ਬਿਲਕੁਲ ਜੀ।
ਕੁਝ ਕਸਟਮਰ ਤਾਂ ਤੁਹਾਡੇ ਕੋਲ ਆ ਚੱਲ ਕੇ ਆਉਂਦੇ ਨੇ ਕਿ ਅਸੀਂ ਪਾਲਿਸੀ ਖਰੀਦਣੀ ਹੈ।
ਬਿਲਕੁਲ। ਜੀ ਜੀ।
ਹਾਂਜੀ, ਤੇ ਕੁਝ ਕਸਟਮਰ ਨੂੰ ਤੁਹਾ- ਤੁਹਾਨੂੰ ਆਪ ਜਾਣਾ ਪੈਂਦਾ ਹੈ।
ਕੋਲੇ ਸਾਨੂੰ ਆਪ ਜਾਣਾ ਪੈਂਦਾ। ਬਿਲਕੁਲ ਜੀ।
ਤੇ ਇਸ ਸਿਚੁਏਸ਼ਨ ਨੂੰ ਥੋੜਾ ਜਿਹਾ ਸਮਝਾਵੇਂਗੇ, ਕਿਉਂਕਿ ਜਿਹੜੇ ਕਸਟਮਰ ਆਪ ਚੱਲ ਕੇ ਆਉਂਦੇ ਨੇ, ਉਹ ਉਹਨਾਂ ਦਾ ਕੀ ਨਜ਼ਰੀਆ ਹੁੰਦਾ ਇੰਸ਼ੋਰੈਂਸ ਬਾਰੇ, ਤੇ ਜਿਹੜੇ ਜਿਨ੍ਹਾਂ ਦੇ ਕੋਲ ਤੁਹਾਡਾ ਜ- ਜਾਣਾ ਪੈਂਦਾ ਤੁਹਾਨੂੰ, ਉਹ ਉਹਨਾਂ ਦਾ ਨਜ਼ਰੀਆ ਕੀ ਹੁੰਦਾ?
ਜੀ ਜੀ। ਬਿਲਕੁਲ ਬਿਲਕੁਲ। ਦੇਖੋ ਜੀ, ਅ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਅੱਜ ਕਾਫੀ ਜ਼ਿਆਦਾ ਲੋਕੀ ਐਜੂਕੇਟਡ ਹੋ ਚੁੱਕੇ ਆ।
ਜੀ।
ਪਹਿਲਾਂ ਸਿਰਫ ਗੌਰਮੈਂਟ ਇੰਪਲਾਈ ਹੀ ਇੰਸ਼ੋਰੈਂਸ ਨੂੰ ਲੈਂਦੇ ਸੀਗੇ ਕਿ ਉਹਨਾਂ ਨੂੰ ਟੈਕਸ ਰਿਬੇਟ ਮਿਲੇ।
ਜੀ। ਜੀ।
ਅੱਜ ਜੋ ਪਰਸਨ ਆਪਣੇ ਆਪ ਤੋਂ ਲੈ ਰਹੇ ਨੇ ਆ ਕੇ, ਉਹਨਾਂ ਨੇ ਫੋਰਨ ਟਰਾਈ ਕਰਨਾ, ਕਿਉਂਕਿ ਐਮਬੈਸੀ ਫਾਈਲ ਦੇ ਵਿੱਚ ਜ਼ਰੂਰੀ ਹੋ ਗਿਆ ਵੀ ਤਿੰਨ ਸਾਲ ਦੀ I T R ਔਰ ਐਲ I C the insurance, ਅਗਰ ਇਹ ਹੈ ਤਾਂ ਵੀਜ਼ਾ ਆਉਂਦਾ, ਨਹੀਂ ਤਾਂ ਰਿਫਿਊਜ਼ਲ ਆ ਜਾਂਦੀ ਹੈ।
ਜੀ। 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 ਜੀ।
ਅਤੇ ਜਿਹੜੇ ਲੋਕੀ ਵਿਚਾਰੇ ਹਜੇ ਪ੍ਰੋਪਰਲੀ ਐਜੂਕੇਟਡ ਨਹੀਂ ਹੋਏ ਜਾਂ ਇੰਸ਼ੋਰੈਂਸ ਦੇ ਨਾਲ ਨਹੀਂ ਜੁੜੇ, ਉਹਨਾਂ ਨੂੰ ਸਾਨੂੰ ਜਾ ਕੇ ਦੱਸਣਾ ਪੈ ਰਿਹਾ।
ਹਾਂਜੀ। ਜੀ। ਹਾਂਜੀ।
ਅਤੇ ਕੁਛ ਨਾ ਕੰਪਨੀਆਂ ਜਿਹੜੀਆਂ ਕਿ ਪ੍ਰਾਈਵੇਟ ਨੇ, ਫਰੋਡ ਕਰ ਜਾਂਦੀਆਂ ਨੇ, ਤਾਂ ਲੋਕੀ ਉਸ ਚੀਜ਼ ਤੋਂ ਡਰਦੇ ਡਰਦੇ ਐਲ I C ਨੂੰ ਵੀ ਲੈਣ ਤੋਂ ਸੋਚ ਰਹੇ ਕਿ ਸਾਡਾ ਤਾਂ ਜੀ ਪਹਿਲਾਂ ਪਰਲ ਦੇ ਵਿੱਚ ਪੈਸਾ ਡੁੱਬ ਗਿਆ ਸੀ ਜਾਂ ਹੋਰ ਕਿਸੇ ਕੰਪਨੀ 'ਚ ਇੱਦਾਂ ਪੈਸਾ ਸਾਡਾ ਡੁੱਬ ਗਿਆ ਕਿ ਅਸੀਂ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ।
ਹਾਂਜੀ। ਜੀ। ਜੀ। ਓਕੇ।
ਬਟ ਜਿਹੜੀ ਐਲ I C ਆ, ਇਹ ਦੇਸ਼ ਉਹ ਦੇਸ਼ ਨਹੀਂ, ਪੂਰੇ ਵਰਲਡ ਦੀ ਨੰਬਰ ਵਨ ਕੰਪਨੀ ਬਣੀ ਆ, ਜਿਹਦੇ ਵਿੱਚ ਕਦੇ ਕਲੇਮ ਦੀ ਪ੍ਰੋਬਲਮ ਨਹੀਂ ਆਈ।
ਹਾਂਜੀ। ਜੀ।
ਜੋ ਲੋਕਾਂ ਨੂੰ ਕਿਹਾ ਜਾਂਦਾ ਉਹ ਹੀ ਮਿਲਦਾ, ਚਾਹੇ ਐਡਵਾਈਜ਼ਰ ਕੰਮ ਕਰਨ ਵਾਲਾ ਕੰਮ ਛੱਡ ਕੇ ਚਲਾ ਜਾਵੇ, ਪਰ ਇਹਦੀਆਂ ਦੋ ਹਜ਼ਾਰ ਅਠਤਾਲੀ ਬ੍ਰਾਂਚਾਂ ਇੱਥੇ ਹੀ ਨੇ। ਉਹ ਸਰਕਾਰੀ ਬਿਲਡਿੰਗਾਂ ਇਹਨਾਂ ਦੀਆਂ ਐਲ I C ਦੀਆਂ ਆਪਦੀਆਂ ਨੇ।
ਜੀ।
ਕੋਈ ਵੀ ਕਸਟਮਰ ਜਾ ਕੇ ਉੱਥੋਂ ਆਪਣਾ ਸਾਰਾ ਡਾਟਾ ਲੈ ਸਕਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ। ਦੇਖੋ, ਤੁਸੀਂ ਅਹ, ਤੁਸੀਂ ਇਸ ਸੈਕਟਰ ਦੇ ਨਾਲ ਜ਼ਮੀਨ ਲੈਵਲ ਤੋਂ ਉੱਠ ਕੇ ਇਸ ਪੋਜੀਸ਼ਨ ਤੇ ਪਹੁੰਚੇ ਹੋ, ਤੇ ਤੁਹਾਨੂੰ ਇਸ ਯਾਨੀ ਕਿ ਰੂਰਲ ਏਰੀਆ ਦੇ ਵਿੱਚ ਕੰਮ ਕਰਦੇ ਹੋਇਆਂ ਤਾਂ ਤੁਹਾਨੂੰ ਬੜੇ ਭੋਲੇ ਭਾਲੇ ਲੋਕਾਂ ਦੇ ਵੀ ਪਾਲਿਸੀਜ਼ ਤੁਸੀਂ ਉਹਨਾਂ ਦੀਆਂ ਆ- ਆਪਣੇ ਲੌਗ ਕੀਤੀਆਂ ਨੇ, ਤੇ ਤੁਹਾਨੂੰ ਤੁਸੀਂ ਉਹਨਾਂ ਨੂੰ ਮੇਨਲੀ ਤੁਹਾਡੀ ਜਿਹੜਾ ਪਰਸਨਲ ਐਕਸਪੀਰੀਅੰਸ ਹੈ, ਕੀ ਐਡਵਾਈਸ ਕਰਦੇ ਹੋ ਵੀ ਕਿਸ ਤਰੀਕੇ ਦੇ ਨਾਲ ਉਹ?
ਬਿਲਕੁਲ ਜੀ, ਬਿਲਕੁਲ। ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਦੇਖੋ, ਪਹਿਲੀ ਗੱਲ ਤਾਂ ਇਹ ਆ, ਇੰਸ਼ੋਰੈਂਸ ਨੂੰ ਲੋਕੀ ਆਪਣੀ ਜ਼ਰੂਰਤ ਨਹੀਂ ਸਮਝਦੇ, ਇਹਨੂੰ ਸਭ ਤੋਂ ਲਾਸਟ ਰੱਖਦੇ ਆ ਕਿ ਪਹਿਲਾਂ ਮੇਰਾ ਘਰ ਹੋਵੇ ਵਧੀਆ, ਉਸ ਤੋਂ ਬਾਅਦ ਮੇਰੇ ਕੋਲ ਗੱਡੀ ਹੋਵੇ, ਮੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ ਅਤੇ ਫਿਰ ਮੇਰੀ ਛੋਟੀ ਮੋਟੀ ਇੰਸ਼ੋਰੈਂਸ ਹੋ ਜੇ।
ਜੀ। ਜੀ। ਹਾਂਜੀ। ਠੀਕ ਹੈ।
ਜਦ ਕਿ ਇਹ ਵੀ ਇੱਕ ਤਰ੍ਹਾਂ ਦਾ ਫੈਮਿਲੀ ਦਾ ਅੰਗ ਆ।
ਜੀ।
ਜੇ ਜਿਹੜੀ ਇੰਸ਼ੋਰੈਂਸ ਆ, ਇਹ ਬੰਦੇ ਦੇ ਜਿਹੜੇ ਨਾ ਰਹਿਣ ਤੋਂ ਬਾਅਦ ਵੀ ਜੋ ਪ੍ਰੋਬਲਮਜ਼ ਆਉਣੀਆਂ ਨੇ, ਉਹ ਫੈਮਿਲੀ ਦੇ ਜਿਹੜੀ ਪ੍ਰੋਬਲਮ ਆਉਣੀ ਆ, ਬਿਪਤਾ ਆਉਣੀ ਆ, ਉਹਦੀ ਇਹ ਸਪੋਰਟ ਲਗਾ ਦਿੰਦੀ ਆ।
ਹਾਂਜੀ। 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 ਹਾਂਜੀ।
ਕਿ ਅੱਜ ਤੁਸੀਂ ਬੰਦਾ, ਮੈਂ ਅੱਜ ਮੇਰੇ 'ਤੇ ਲਗਾਓ, ਮੈਂ ਅੱਜ ਡੇਢ ਲੱਖ ਰੁਪਇਆ, ਦੋ ਲੱਖ ਰੁਪਇਆ ਐਲ I C ਤੋਂ ਲੈ ਰਿਹਾ ਮੰਥਲੀ, ਮੇਰੇ ਪਰਿਵਾਰ ਨੂੰ ਕੋਈ ਪਤਾ ਨਹੀਂ।
ਹਾਂਜੀ। ਹਾਂਜੀ।
ਘਰ ਦੀਆਂ ਜ਼ਰੂਰਤਾਂ ਕਿੱਥੋਂ ਪੂਰੀਆਂ ਨੇ, ਜੋ ਉਹਨਾਂ ਰਿਕੁਆਇਰਮੈਂਟਾਂ ਨੂੰ ਪੂਰੀਆਂ ਹੋ ਰਹੀਆਂ ਨੇ।
ਹਾਂਜੀ।
ਇਨ ਕੇਸ ਮੇਰੇ ਨਾਲ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੋ ਜਾਏ, ਗੱਲਬਾਤ ਹੋ ਜਾਂਦੀ ਆ, ਤਾਂ ਮੇਰੀ ਫੈਮਿਲੀ ਨੂੰ ਦੋ ਕਰੋੜ ਦਾ ਕਲੇਮ ਮਿਲ ਜੂਗਾ ਕਿ ਇਹਨਾਂ ਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਊ।
ਹਾਂਜੀ। ਜੀ।
ਬੀਮੇ ਦੀ ਦੇਖੋ ਛੋਟੀ ਜਿਹੀ ਮਹੱਤਤਾ ਵੀ ਮੈਂ ਅਗਰ ਸੱਠ ਸਾਲ ਜੀ ਗਿਆ, ਮੇਰੇ ਤੋਂ ਕੰਮ ਨਹੀਂ ਹੋਊਗਾ ਉਸ ਟਾਈਮ, ਤਾਂ ਮੈਨੂੰ ਬੈਠੇ ਨੂੰ ਪੈਨਸ਼ਨ ਆਈ ਜਾਊਗੀ, ਤਾਂ ਮੇਰਾ ਬੁਢੇਪਾ ਵਧੀਆ ਨਿਕਲੂਗਾ।
ਹਾਂਜੀ। ਹਾਂਜੀ। ਹਾਂਜੀ।
ਅਗਰ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਪਰਿਵਾਰ ਨੂੰ ਇੰਨਾ ਪੈਸਾ ਮਿਲ ਜਾਊਗਾ ਕਿ ਇਹਨਾਂ ਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਊ।
ਹਾਂਜੀ। ਮੈਂ ਤੁਹਾਡੇ ਨਾਲ ਛੋਟੀ ਜਿਹੀ ਇੰਸੀਡੈਂਟ ਸਾਂਝੀ ਕਰਨਾ ਚਾਹੁੰਦਾ। ਕੁਝ ਅਸੀਂ ਬੰਦੇ ਬੈਠੇ ਸੀਗੇ ਜਿਹਦੇ ਵਿੱਚ ਆਪਣੇ ਐਨ ਆਰ I ਦੋਸਤ ਸੀ, ਉਹ ਗੱਲਾਂ ਕਰਨ ਲੱਗੇ ਕਿ ਸਾਨੂੰ ਉੱਥੇ ਕੈਨੇਡਾ ਦੇ ਵਿੱਚ ਸਾਨੂੰ ਫ੍ਰੀ ਹਸਪੀਟਲਾਈਜੇਸ਼ਨ ਹੈ ਤੇ ਸਾਨੂੰ ਆਹ ਆਹ ਸੁਵਿਧਾਵਾਂ ਮਿਲਦੀਆਂ ਨੇ।
ਜੀ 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 ਬਿਲਕੁਲ ਜੀ, ਬਿਲਕੁਲ।
ਤੇ ਮੈਂ ਉਹਨਾਂ ਨੂੰ ਕਿਹਾ, ਯਾਰ ਇਹ ਤਾਂ ਮੈਨੂੰ ਵੀ ਮਿਲਦੀਆਂ ਨੇ।
ਬਿਲਕੁਲ ਜੀ।
ਉਹ ਕਹਿੰਦੇ ਤੂੰ ਤਾਂ, ਹਾਂ, ਉਹ ਕਹਿੰਦੇ ਤੂੰ ਤਾਂ ਨੌਕਰੀ ਨਹੀਂ ਕਰਦਾ।
ਹਾਂ ਬਿਲਕੁਲ, ਇਹ ਤਾਂ ਇੱਥੇ ਮਿਲਦੇ ਨੇ। ਹਾਂਜੀ ਹਾਂ।
ਮੈਂ ਕਿਹਾ ਯਾਰ ਮੈਂ ਨੌਕਰੀ ਨਹੀਂ ਕਰਦਾ, ਪਰ ਸਾਡੀ ਗੌਰਮੈਂਟ ਦੀਆਂ ਬੜੀਆਂ ਅੱਛੀਆਂ ਪਾਲਿਸੀਆਂ ਨੇ ਵੀ ਮੈਂ ਮੈਂ ਹੁਣ ਪੰਤਾਲੀ ਹਜ਼ਾਰ ਰੁਪਇਆ ਭਰਦਾ ਜੀ ਹੈਲਥ Insurance ਦਾ, ਬਾਕੀ ਦੇਖੋ ਤੁਸੀਂ ਮੈਂ ਕਿੰਨੀ ਐਲ I C ਦੀਆਂ ਪਾਲਿਸੀਆਂ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ, ਤੁਹਾਡੀਆਂ ਖੁਦ ਦੀਆਂ ਪਾਲਿਸੀਆਂ ਨੇ।
ਮੈਂ ਕਿਹਾ ਵੀ ਮੈਨੂੰ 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 ਕੋਈ ਪ੍ਰੋਬਲਮ ਨਹੀਂ ਹੈਗੀ ਕਿ ਅਗਰ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਕਿ ਕੋਈ ਮੇਰੇ ਨਾਲ ਮਿਸ ਹੈਪਨਿੰਗ ਹੁੰਦੀ ਹੈ ਤੇ ਮੇਰਾ ਤਾਂ ਉਸੇ ਤਰੀਕੇ ਦੇ ਨਾਲ ਮੇਰੀ ਪਿੱਛੇ ਬੈਕਅਪ ਫਾਈਨੈਂਸ਼ੀਅਲ ਹੋਏਗੀ ਕਿ ਜਿਸ ਤਰੀਕੇ ਦੇ ਨਾਲ ਇੱਕ ਕੋਈ ਫੌਜੀ ਵੀਰ ਨੂੰ ਗੌਰਮੈਂਟ ਵੱਲੋਂ ਸਹਾਇਤਾ ਮਿਲਦੀ ਹੈ।
ਬਿਲਕੁਲ ਜੀ। ਜੀ। ਹਾਂ ਬਿਲਕੁਲ, ਬੰਸੀ ਯਾਰ ਸਰਕਾਰ ਦੇਖੋ ਦੇ ਰਹੀ ਆ, ਤਾਂ ਉਹਦੀ ਸੈਲਰੀ ਅਲੱਗ ਆ, ਜੋ ਉਹਦੇ ਉਹਨੂੰ ਪੈਨਸ਼ਨ ਮਿਲਣੀ ਆ ਫੈਮਿਲੀ ਨੂੰ ਅਲੱਗ ਆ, ਪਰ ਸਰਕਾਰ ਇੰਨਾ ਕੁ ਪੈਸਾ ਦੇ ਰਹੀ ਆ ਕਿ ਉਹਦੇ ਪਰਿਵਾਰ ਦਾ ਸਾਰੀ ਲਾਈਫ ਵਧੀਆ ਨਿਕਲ ਜਾਵੇ।
ਹਾਂਜੀ। ਹਾਂ, ਤੇ ਤੁਸੀਂ ਵੀ ਬਾਈ Insurance ਦੇ ਥਰੂ ਕਰ ਸਕ ਕਰ ਸਕਦੇ।
ਬਿਲਕੁਲ ਲੈ ਸਕਦੇ। ਹੁਣ ਤਾਂ ਦੇ- ਹੁਣ ਤਾਂ ਦੇਖੋ, ਜਦੋਂ ਤੁਸੀਂ ਗੱਲ ਕਰੇ, ਮੈਂ forty five thousand premium pay ਕਰ ਰਿਹਾ ਹੈਲਥ Insurance ਦਾ।
ਹਾਂਜੀ।
ਐਲ I C ਤੁਹਾਡੀਆਂ ਪਹਿਲਾਂ ਹੀ ਆਪਣੇ ਕੋਲ ਕਾਫੀ ਚੱਲ ਰਹੀਆਂ ਨੇ।
ਹਾਂਜੀ।
ਮਤਲਬ ਦੇਖੋ, ਤੁਸੀਂ ਇਸ ਚੀਜ਼ ਨੂੰ ਸਮਝਿਆ ਹੋਇਆ ਸ਼ੁਰੂ ਤੋਂ, ਸਾਨੂੰ ਇਹ ਚੀਜ਼ ਲੋਕਾਂ ਨੂੰ ਸਮਝਾਉਣੀ ਪੈਂਦੀ ਹੈ।
ਹਾਂਜੀ। ਹਾਂਜੀ। ਤੇ ਈਵਨ ਸਰ ਮੈਂ ਆਪਣਾ ਬੇਟਾ ਮੇਰਾ ਚਾਹੇ ਕੈਨੇਡੀਅਨ ਸਿਟੀਜ਼ਨ ਹੈ, ਮੈਂ ਉਸਦੀ ਇੱਥੇ ਹੈਲਥ Insurance ਫਿਰ ਵੀ ਕਰਵਾਈ ਹੋਈ ਹੈ ਕਿ ਬਾਈ ਦਾ ਵੇ ਕਦੇ ਵੀ ਉਹ ਉਰੇ ਆਉਂਦਾ ਹੈ, ਉਰੇ ਕੋਈ ਵੀ ਆਪਾਂ ਟਰੈਵਲਿੰਗ ਟਰੈਵਲਿੰਗ ਕਰਨ ਜਾਂਦੇ ਹਾਂ, ਆਪਾਂ Insurance ਕਰਾ ਕੇ ਜਾਂਦੇ ਹਾਂ, ਕਿਉਂ?
ਜੀ ਜੀ। ਬਿਲਕੁਲ। ਉਰੇ ਆ ਕੇ ਬਿਮਾਰ ਹੋ ਜਾਏ। ਬਿਲਕੁਲ ਬਿਲਕੁਲ ਜੀ।
ਕਿਉਂਕਿ ਉੱਥੇ ਆਪਾਂ ਨੂੰ ਅਗਰ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਆਪਾਂ ਉੱਥੇ ਆਪਣੇ ਨਾਲ Insurance ਹੀ ਖੜਦੀ ਹੈ, ਕਿਉਂਕਿ ਆਪਾਂ ਫੋਰਨ ਦੇ ਵਿੱਚ ਐਡਾ ਮਹਿੰਗਾ ਖਰਚਾ ਤਾਂ ਚੱਕ ਨਹੀਂ ਸਕਦੇ।
ਜੀ। ਬਿਲਕੁਲ ਬਿਲਕੁਲ। ਨਾ ਹੀ ਨਾ, ਲੱਖਾਂ ਦੇ ਵਿੱਚ, ਲੱਖਾਂ ਡਾਲਰਾਂ ਦੇ ਵਿੱਚ ਉੱਥੇ ਕਲੇਮ ਆਉਂਦੇ ਆ ਤੇ ਕਿੱਥੋਂ ਬੰਦਾ ਅਫੋਰਡ ਕਰ ਪਾਊਗਾ?
ਹਾਂਜੀ, ਬਿਲਕੁਲ। ਹੁਣ ਚਲੋ ਆਪਣੇ ਦਰਸ਼ਨ ਸਿੰਘ ਜੀ, ਆਪਣੇ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਜਿਹੜੇ ਕਲੇਮ ਹੈ, ਕਲੇਮ ਦੇ ਵਿੱਚ ਵੈਸੇ ਤਾਂ ਜਿਹੜੀ ਐਲ I C ਦਾ ਜਿਹੜਾ ਕਲੇਮ ਰੇਸ਼ੋ ਹੈਗੀ ਉਹ ਸਤਾਨਵੇਂ ਅਠਾਨਵੇਂ ਦੇ ਦੇ ਉੱਤੇ ਖੜੀ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਨਾਈਨਟੀ ਏਟ, ਬਿਲਕੁਲ ਬਿਲਕੁਲ ਜੀ। ਪਲੱਸ ਖੜੀ ਆ।
ਹਾਂਜੀ, ਤੇ ਫਿਰ ਵੀ ਜਿਹੜਾ ਕੁਝ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਕਲੇਮ ਲੈਣ ਵਾਲੇ ਪ੍ਰੋਬਲਮ ਆਉਂਦੀ ਹੈ, ਉਹਦੇ ਉੱਤੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ। ਜੀ ਜੀ। ਦੇਖੋ ਜੀ, ਕਈ ਵਾਰੀ ਤਾਂ ਲੋਕੀ ਨਾ ਜਿਹੜੇ ਪਾਲਿਸੀ ਕਰਵਾ ਲੈਂਦੇ ਆ ਵਿਚਾਰੇ ਛੋਟੇ ਗਰੀਬ ਬੰਦੇ, ਉਹ ਪਾਲਿਸੀ ਕਰਾ ਕੇ ਦੋ ਤਿੰਨ ਸਾਲ ਕਿਸ਼ਤਾਂ ਭਰਦੇ ਨੇ, ਉਸ ਤੋਂ ਬਾਅਦ ਭਰੀਆਂ ਨਹੀਂ ਜਾਂਦੀਆਂ।
ਹਾਂਜੀ। ਜੀ।
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਕਦੇ ਐਲ I C 'ਚ ਪੈਸੇ ਭਰੇ ਸੀ। ਮੈਂ ਹਜੇ ਪਰਸੋਂ ਹੀ ਲਿਸਟ ਕਢਵਾਈ ਹੈ।
ਜੀ। ਹਾਂਜੀ।
ਕੋਈ ਬੰਦਾ ਜੱਸੋ ਮਾ ਜੱਸੋਵਾਲ ਤੋਂ ਆਇਆ ਅਲਮ ਆਲਮਗੀਰ ਕੋਲੋਂ।
ਜੀ।
ਮੈਂ ਉਹਨਾਂ ਨੂੰ ਕਾਲ ਕਰਿਆ, ਮੈਂ ਕਿਹਾ ਭਾਈ ਤੁਹਾਡਾ ਤੀਹ ਪੈਂਤੀ ਹਜ਼ਾਰ ਐਲ I C ਵੱਲ ਪਿਆ, ਲੈ ਲਓ।
ਜੀ।
ਮਤਲਬ ਲੱਖਾਂ ਹੀ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਐਲ I C ਕੋਲੇ ਪਿਆ।
ਬੱਲੇ,
ਜਿਹਦਾ ਕੋਈ ਦਾਅਵੇਦਾਰ ਹੀ ਨਹੀਂ।
ਦਾਅਵੇਦਾਰ ਨੇ।
ਠੀਕ ਹੈ ਜੀ। ਦੂਸਰਾ ਇਹ ਆ ਵੀ ਜਿਹੜੇ ਕਲੇਮ ਦੇ ਰਹਿੰਦੇ ਨੇ ਥੋੜ੍ਹੇ ਬਹੁਤੇ, ninety eight plus point fifty two ਹੈ, ਉਸ ਤੋਂ ਪਲੱਸ ਜੋ ਰਹਿੰਦੇ ਨੇ, ਉਹਦੇ ਜਾਂ ਤਾਂ ਕੋਈ ਬੰਦੇ ਐਨ ਆਰ ਆਈ ਨਹੀਂ ਪਹੁੰਚ ਸਕੇ, ਉਹਨਾਂ ਦੇ ਪੈਸੇ ਪਏ ਨੇ, ਜਾਂ ਜਿਹੜਾ ਕਲੇਮ ਦਾ ਮਸਲਾ ਉਹ ਕੋਈ ਐਲ I C ਦੇ ਵਿੱਚ ਵੱਡੀ ਗੱਲ ਨਹੀਂ।
ਹਾਂਜੀ ਹਾਂਜੀ
ਇਹਦੇ ਵਿੱਚ ਤਾਂ ਸਿਰਫ ਇਹ ਹੈ ਵੀ ਜਦੋਂ ਆਪਾਂ ਬੰਦੇ ਡੈਥ ਹੋ ਗਈ, ਅਗਰ ਤਿੰਨ ਸਾਲ ਪਾਲਿਸੀ ਚੱਲ ਗਈ, ਉਸ ਤੋਂ ਬਾਅਦ ਬੰਦੇ ਡੈਥ ਹੋ ਗਈ, ਤਾਂ ਵੀ ਉਹਨੂੰ ਕਲੇਮ ਮਿਲ ਜਾਂਦਾ।
ਹਾਂਜੀ ਜੀ।
ਠੀਕ ਹੈ ਜੀ। ਦੂਸਰੀ ਗੱਲ, ਕਲੇਮ ਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਆਪਣਾ ਪ੍ਰੀਮੀਅਮ ਨੂੰ ਕਦੇ ਵੀ ਲੇਟ ਨਾ ਕਰੋ।
ਓਕੇ,
ਜੇ ਉਹਦੀ ਡੇਟ ਅੱਜ ਤੇਰ੍ਹਾਂ ਤਰੀਕ ਆ, ਪੰਦਰਾਂ ਪੰਦਰਾਂ ਅਪ੍ਰੈਲ ਆ ਰਹੀ ਆ, ਤਾਂ ਤੁਸੀਂ ਉਹਨੂੰ ਪੰਜ ਛੇ ਤਰੀਕ ਨੂੰ ਪਹਿਲਾਂ ਹੀ ਭਰ ਦਿਓ।
ਯਾਨੀ ਉਹਨੂੰ ਕਦੇ ਵੀ ਗ੍ਰੇਸ ਪੀਰੀਅਡ ਜਾਂ ਉਸ ਨੂੰ ਲੇਟ ਨਾ ਲੈ ਕੇ ਜਾਓ।
ਨਾ ਜੀ ਨਾ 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 ਬਹੁਤ ਲੋਕੀ ਇਸ ਤਰੀਕੇ ਕਰਦੇ ਆ ਕਿ ਇੱਕ ਮਹੀਨੇ ਦਾ ਲੇ ਗ੍ਰੇਸ ਪੀਰੀਅਡ ਹੈਗਾ ਜੀ, ਚਲੋ ਕਿਹੜਾ ਜੁਰਮਾਨਾ ਪੈਣਾ, ਲੇਟ ਭਰ ਦਾਂਗੇ।
ਹਾਂ
ਪਰ ਉਹਦੇ 'ਚ ਪੰਗਾ ਇਹੀ ਪੈਂਦਾ ਵੀ ਉਸ ਵੇਲੇ ਕਲੇਮ ਦਾ ਇਸ਼ੂ ਆ ਜਾਂਦਾ।
ਹਾਂਜੀ। ਤੇ ਆਪਣੇ ਸਰ ਵੀ ਜਿਹੜੀ ਆਪਣਾ ਜਿਹੜਾ ਕਲੇਮ ਹੈ, ਇੱਕ ਹਰ ਇੱਕ ਮਾਮਲੇ ਦੇ ਵਿੱਚ ਇਹ ਐਲ I C ਦੇ ਵਿੱਚ ਪੋਸਟਮਾਰਟਮ ਜ਼ਰੂਰੀ ਹੈ?
ਹਾਂਜੀ ਹਾਂਜੀ। ਨਹੀਂ, ਕੋਈ ਜ਼ਰੂਰੀ ਨਹੀਂ ਜੀ। ਇੱਥੇ ਤਾਂ ਦੇਖੋ, ਤੁਸੀਂ ਕਦੇ ਆਫਿਸ ਆਓ, ਦੇਖੋ ਉੱਥੇ ਆ ਕੇ ਜੀ, ਲੱਖਾਂ ਹੀ ਲੋਕਾਂ ਦੇ ਕਲੇਮ ਆਉਂਦੇ ਆ ਡੇਲੀ।
ਓਕੇ
ਤਾਂ ਐਲ I C ਕਹਿੰਦੇ ਵੀ ਤੁਸੀਂ ਜਿਸ ਬੰਦਾ ਜੋ ਨੋਮਨੀ ਆ, ਉਹ ਆਪਣਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦਾ ਖਾਤਾ ਦੇਵੇ, ਪਾਲਿਸੀ ਦੇਵੇ, ਡੈਥ ਸਰਟੀਫਿਕੇਟ ਦੇਵੇ, ਅਤੇ ਇੱਕ ਸਿੰਪਲ ਬੰਦਾ ਕੋਈ ਸੰਸਕਾਰ 'ਤੇ ਗਿਆ ਵਾ, ਆਧਾਰ ਕਾਰਡ ਦੀ ਕਾਪੀ ਲੱਗੀ, ਉਹਦਾ ਕਲੇਮ ਪੈ ਜਾਂਦਾ, ਕੁਛ ਨਹੀਂ।
ਜੀ। ਤੇ ਦਰਸ਼ਨ ਜੀ, ਜਿਹੜੀ ਆਪਣੇ ਇੰਡੀਆ ਦੀ ਜਿਹੜੀ ਆਪਣੇ ਜਨਸੰਖਿਆ ਹੈਗੀ ਇੱਕ ਅਰਬ ਚਾਲੀ ਕਰੋੜ ਦੇ ਤਕਰੀਬਨ ਹੈਗੀ, ਪਰ ਉਹਦੇ ਵਿੱਚੋਂ ਆਪਣੇ ਪੰਜ ਪੰਜ ਲੱਖ ਚਾਲੀ ਚਾਲੀ ਮਿਲੀਅਨ ਲੋਕ, ਚੁਰੰਜਾ ਕਰੋੜਾਂ ਲੋਕਾਂ ਨੇ ਇੰਸ਼ੋਰੈਂਸ ਲਈ ਹੈ।
ਬਿਲਕੁਲ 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 ਡੇਢ ਅਰਬ ਦੇ ਕਰੀਬ ਪਹੁੰਚ ਗਏ, ਥਰਟੀ ਫਾਈਵ।
ਤੇ ਮੈਂ ਇਹ ਚਾਹੁੰਦਾ ਕਿ ਜਦੋਂ ਵੀ ਕਲੇਮ ਦਿੱਤਾ ਜਾਵੇ, ਕਿਉਂਕਿ ਦੇਖੋ ਜਿਹੜੀ ਇੰਸ਼ੋਰੈਂਸ ਹੈ ਤੁਹਾਡੀ ਭੈਣ ਭਾਈ ਮਾਂ-ਬਾਪ ਦੇ ਵਾਂਗੂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਹੈ ਮਾੜੇ ਸਮੇਂ ਵਿੱਚ, ਠੀਕ ਹੈ।
ਬਿਲਕੁਲ ਬਿਲਕੁਲ ਜੀ ਜੀ। ਹਾਂਜੀ ਹਾਂਜੀ। ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਖੜ੍ਹਦੇ ਆ ਜੀ।
ਤੇ ਇਸ ਲਈ ਜਿਹੜੇ ਲੋਕ ਇਸ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਨੂੰ ਵੀ ਜਦੋਂ ਜਿਸ ਤਰ੍ਹਾਂ ਹੁਣ ਆਪਾਂ ਨਾ ਫੌਜ ਦੇ ਵਿੱਚ ਭਰਤੀ ਹੁੰਦੀ, ਅਗਲਾ ਬੜਾ ਖੁਸ਼ ਹੁੰਦਾ ਵੀ ਯਾਰ ਸਾਡਾ ਵੀ ਫੌਜੀ ਹੁੰਦਾ, ਠੀਕ ਹੈ, ਤੇ ਸਾਨੂੰ ਵੀ ਇੰਨੇ ਬੈਨੀਫਿਟ ਮਿਲ ਜਾਂਦੇ, ਠੀਕ ਹੈ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਅਗਰ ਐਲ I C ਦੀ ਵੀ ਜਦੋਂ ਵੀ ਕਲੇਮ ਤੁਸੀਂ ਦਿੰਦੇ ਹੋ ਤਾਂ ਉਹਨੂੰ ਪਲੀਜ਼ ਸੋਸ਼ਲ ਮੀਡੀਆ ਤੇ ਤੇ ਪਿੰਡ ਲੈਵਲ ਤੇ ਉਹਨਾਂ ਨੂੰ ਜ਼ਰੂਰ ਹਾਈਲਾਈਟ ਕਰਿਆ ਕਰੋ।
ਜੀ ਜੀ। ਹਾਂ, ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਮੈਂ ਤੁਹਾਡੇ ਨਾਲ ਇਹ ਵੀ ਗੱਲ ਸ਼ੇਅਰ ਕਰਨਾ ਚਾਹੁੰਦਾ। ਮੇਰਾ ਬਾਰਾਂ ਬਾਰਾਂ ਤੇਰ੍ਹਾਂ ਸਾਲਾਂ ਦੇ ਮੇਰਾ ਤਾਂ ਅੱਜ ਤੱਕ ਕੋਈ ਆਪਣਾ ਕਲੇਮ ਤਾਂ ਆਇਆ ਨਹੀਂ, ਕਿਉਂਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਕਦੇ ਕਿਸੇ ਗਲਤ ਪਰਸਨ ਦੀ ਪਾਲਿਸੀ ਨਹੀਂ ਕੀਤੀ।
ਜੀ
ਇਸੇ ਕਰਕੇ ਮੇਰਾ ਐਲ I C 'ਚ ਰਿਕਾਰਡ ਆ ਕਿ ਮੇਰਾ ਕਲੇਮ ਨਹੀਂ ਆਇਆ।
ਜੀ। ਓਕੇ।
ਨੰਬਰ ਦੋ 'ਤੇ ਪਰ ਕਿਸੇ ਦੇ ਕਰੀ ਹੋਈ ਪਾਲਿਸੀ ਦਾ ਕਲੇਮ ਮੈਨੇ ਇੱਧਰ ਬਡਲੇ ਪਿੰਡ ਦੇ ਸਰਪੰਚ ਨੂੰ ਦਵਾਇਆ ਸੀ ਅਸੀਂ, ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ ਉਹਨੂੰ ਮਿਲਿਆ, ਤਾਂ ਜਿਹਦੀ ਬਦੌਲਤ ਅੱਜ ਉਹ ਪੂਰਾ ਪਿੰਡ ਬੀਮਾ ਗ੍ਰਾਮ ਬਣਨ ਜਾ ਰਿਹਾ, ਕਿ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਸਰਪੰਚ ਨੂੰ ਇੰਨਾ ਕਲੇਮ ਮਿਲਿਆ, ਤਾਂ ਉਹ ਲੋਕੀ ਪਾਲਿਸੀਆਂ ਫਟਾਫਟ ਕਰਾ ਰਹੇ ਨੇ।
ਜੀ ਜੀ। ਓਕੇ। ਹਾਂਜੀ। ਜੀ।
ਮੈਂ ਆਪਣੇ ਨਗਰ ਦੀ ਤੁਹਾਨੂੰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ।
ਹਾਂਜੀ।
ਬਹੁਤ ਰਿਚ ਫੈਮਿਲੀ ਆ, ਉਹਨਾਂ ਦੀ ਰਿਸ਼ਤੇਦਾਰੀ ਡੈਥ ਹੋ ਗਈ, ਉੱਥੇ ਉਹਨਾਂ ਨੂੰ ਡੇਢ ਕਰੋੜ ਰੁਪਇਆ ਕਲੇਮ ਮਿਲਿਆ।
ਹਾਂਜੀ। ਓਕੇ। ਓਕੇ।
ਤਾਂ ਜਦੋਂ ਪਹਿਲਾਂ ਫੈਮਿਲੀ ਨੂੰ ਮੈਂ ਕਿਹਾ ਸੀਗਾ ਵੀ ਮੈਨੂੰ ਜੀ ਵੀ ਤੁਸੀਂ ਐਲ I C ਕਰਵਾ ਲਓ, ਵੀ ਪਾਲਿਸੀ ਬਾਰੇ ਡਿਸਕਸ ਕਰਨੀ ਸੀ।
ਹਾਂਜੀ। ਹਾਂਜੀ।
ਉਹ ਕਹਿੰਦੇ ਸਾਡੀਆਂ ਪਹਿਲਾਂ ਤਿੰਨ ਚਾਰ ਚੱਲਦੀਆਂ ਨੇ ਜੀ, ਹੋਰ ਨਹੀਂ ਭਰ ਹੋਣੀਆਂ।
ਹਾਂਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਵਧੀਆ ਚੱਲ ਰਹੀਆਂ ਨਾ, ਫਿਰ ਕੋਈ ਚੱਕਰ ਨਹੀਂ, ਨਾ ਹੋਵੇ ਤਾਂ ਔਖਾ ਹੁੰਦਾ।
ਜੀ। ਹਾਂਜੀ। ਹਾਂਜੀ। ਜੀ।
ਪਰ ਜਦੋਂ ਉਹ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਡੇਢ ਕਰੋੜ ਦਾ ਕਲੇਮ ਮਿਲਿਆ, ਤਾਂ ਉਹਨਾਂ ਨੇ ਮੈਨੂੰ ਆਪ ਫੋਨ ਕਰਿਆ।
ਓਕੇ। ਹਾਂਜੀ।
ਮੈਨੂੰ ਕਹਿੰਦੇ ਵੀ ਦਰਸ਼ਨ, ਸਾਡੀ ਆ ਕੇ ਉਹ ਪਾਲਿਸੀ ਕਰੋ ਜਿਹਦਾ ਮਰਨ ਤੋਂ ਬਾਅਦ ਡੇਢ ਕਰੋੜ ਮਿਲਦਾ।
ਜੀ।
ਤਾਂ ਮੈਂ ਪਾਰਟੀ ਨੂੰ ਕਿਹਾ ਜੀ ਤੁਸੀਂ ਓਕੇ ਹੋ, ਕੋਈ ਪ੍ਰੋਬਲਮ ਤਾਂ ਨਹੀਂ ਆਈ, ਵੀ ਕਈ ਵਾਰੀ ਕੋਈ ਬਿਮਾਰੀ ਆਈ ਨਾ, ਅਗਲਾ ਕਹਿੰਦਾ ਹੁਣੇ ਕਰਵਾ ਲਈਏ।
ਹਾਂ ਹਾਂਜੀ। ਹਾਂਜੀ।
ਮੈਂ ਉਹ ਕਹਿੰਦਾ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਵੀ ਸਾਡੇ ਰਿਸ਼ਤੇਦਾਰ 'ਚ ਕਰਾਈ ਹੋਈ ਸੀ, ਉਹਨਾਂ ਨੂੰ ਡੇਢ ਕਰੋੜ ਰੁਪਇਆ ਕਲੇਮ ਮਿਲਿਆ, ਤਾਂ ਕਿ ਸਾਨੂੰ ਵੀ ਉੱਦਾਂ ਦੀ ਪਾਲਿਸੀ ਮਿਲੇ ਕਿ ਸਾਡੇ ਬੱਚਿਆਂ ਨੂੰ ਬਾਅਦ 'ਚ ਡੇਢ ਕਰੋੜ ਰੁਪਇਆ ਮਿਲੇ।
ਅੱਛਾ, ਆਪਣੇ ਦਰਸ਼ਨ ਜੀ, ਇੱਥੇ ਇੱਕ ਹੋਰ ਪ੍ਰੋਬਲਮ ਗਰਾਊਂਡ ਲੈਵਲ ਤੇ ਲੋਕੀ ਫੇਸ ਕਰਦੇ ਨੇ ਕਿ ਕਾਫੀ ਦੇਖੋ ਆਪਣਾ ਜਿਹੜਾ ਸਮਾਜ ਹੈ, ਆਪਣੇ ਓਨੈਸਟੀ ਦੀ ਕਮੀ ਹੈ ਆਪਣੇ ਸਮਾਜ ਦੇ ਵਿੱਚ, ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਜਿਹੜੇ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ 'ਚ ਇੰਨੀ ਹਜੇ ਅਵੇਅਰਨੈਸ ਨਹੀਂ ਹੈਗੀ ਕਿ ਉਹ ਜਿਹੜੀ ਆਪਣੀ Insurance ਦੀ ਪੇਮੈਂਟ ਹੈ ਉਹ ਡਾਇਰੈਕਟ ਪੇ ਕਰਨ, ਤੇ ਉਹ ਕਈ ਵਾਰੀ ਏਜੰਟਸ ਲੈ ਜਾਂਦੇ ਨੇ ਤੇ ਉਹਨਾਂ ਦੀ ਪਾਲਿਸੀ ਦੀ ਪੇਮੈਂਟ ਲੇਟ ਕਰ ਦਿੰਦੇ ਨੇ, ਤੇ ਜਿਨ੍ਹਾਂ ਦੇ ਵਿੱਚ ਕਾਫੀ ਪ੍ਰੋਬਲਮਸ ਆਉਂਦੀਆਂ ਨੇ।
ਜੀ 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 ਹਾਂਜੀ ਹਾਂਜੀ ਬਿਲਕੁਲ ਬਿਲਕੁਲ ਕਮੀ ਹੈ ਜੀ। ਹਾਂਜੀ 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 ਬਿਲਕੁਲ ਨਹੀਂ ਹੈਗੇ ਜੀ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ ਹਾਂ ਬਿਲਕੁਲ, ਕਾਫੀ ਪ੍ਰੋਬਲਮ ਆ ਜਾਂਦੀ। ਬਿਲਕੁਲ
ਇਸ ਇਸ ਪ੍ਰੋਬਲਮ ਹੱਲ ਕਰਨ ਦੇ ਲਈ ਤੁਹਾਡੇ ਕੋਲੋਂ ਕੀ ਐਡਵਾਈਸ ਹੈ?
ਬਿਲਕੁਲ ਬਿਲਕੁਲ ਜੀ। ਐਲ I C ਕੋਲ ਦੇਖੋ ਹੁਣ ਬੜੀਆਂ ਆਪਸ਼ਨਾਂ ਆ ਗਈਆਂ।
ਹਾਂਜੀ।
ਜਿੱਦਾਂ ਹੁਣ ਹਰ ਬੰਦੇ ਦੇ ਫੋਨ 'ਤੇ ਗੂਗਲ ਪੇ ਚੱਲਦਾ, ਫੋਨਪੇ, ਪੇਟੀਐਮ, ਲੋਕ ਉੱਥੋਂ ਪੇ ਕਰਨ ਲੱਗ ਗਏ।
ਜੀ।
ਹੁਣ ਜਿਹੜੇ ਵਿਚਾਰੇ ਆਪਣੇ ਪੰਜਾਬ 'ਚ ਜ਼ਿਆਦਾ ਐਨ ਆਰ ਆਈਜ਼ ਨੇ, ਉਹ ਇੱਥੋਂ ਪਾਲਿਸੀ ਲੈ ਕੇ ਫੋਰਨ ਚਲੇ ਜਾਂਦੇ ਆ, ਅਤੇ ਫਿਰ ਉਹ ਪੁੱਛਦੇ ਆ ਵੀਰੇ ਵੀ ਅਸੀਂ ਇੱਥੋਂ ਕਿੱਦਾਂ ਪੇ ਕਰੀਏ?
ਹਾਂਜੀ। ਜੀ।
ਤੁਹਾਨੂੰ ਦੱਸਿਆ ਵੀ ਨੈੱਟ ਬੈਂਕਿੰਗ ਉੱਥੋਂ ਵੀ ਚੱਲਦੀ ਆ, ਗੂਗਲ ਪੇ ਵੀ ਚਲਾਉਂਦੇ ਆ।
ਓਕੇ। ਜੀ। ਜੀ।
ਆਪਣੇ ਪਿੰਡ ਦੇ ਕਾਫੀ ਕਸਟਮਰ ਨੇ ਜਿਹੜੇ ਕਿ ਮੈਂ ਉਹਨਾਂ ਨੂੰ ਕਾਲ ਮੈਸੇਜ ਕਰ ਦਿੰਦਾ WhatsApp 'ਤੇ ਵੀ ਇੱਦਾਂ ਕਰਕੇ ਤੁਹਾਡੀ ਪਾਲਿਸੀ ਦਾ ਪੇਮੈਂਟ ਡਿਊ ਆ, ਤਾਂ ਉੱਥੋਂ ਹੀ ਕਰਕੇ ਉਹ ਮੈਨੂੰ ਸਕਰੀਨਸ਼ੋਟ ਭੇਜ ਦਿੰਦੇ ਨੇ, ਲਓ ਸਰ ਹੋ ਗਿਆ ਜੀ।
ਹਾਂਜੀ। ਜੀ। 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 ਓਕੇ।
ਬਹੁਤ ਵਧੀਆ ਗੱਲ ਆਈ। ਪਰ ਕਾਫੀ ਜਿਹੜੇ ਬੰਦੇ ਹਜੇ ਵੀ ਮਤਲਬ ਸੋਸ਼ਲ ਮੀਡੀਆ ਨਾਲ ਟੱਚ ਨਹੀਂ ਹੈਗੇ, ਜਾਂ ਕੁਛ ਲੋਕ ਡਰਦੇ ਨੇ ਕਿ ਸਾਡੇ ਪੈਸੇ ਨਾ ਇੱਧਰ ਉੱਧਰ ਨਿਕਲ ਜਾਣ ਅਕਾਊਂਟ 'ਚੋਂ, ਹੈ ਨਾ, ਕੁਛ ਇਸ ਕਰਕੇ ਨਹੀਂ ਕਰਦੇ।
ਜੀ। ਜੀ।
ਬਾਕੀ ਜਿਹੜੇ ਲੋਕ ਨਾ ਪੈਸੇ ਇੱਦਾਂ ਲੈ ਜਾਂਦੇ ਆ, ਅੱਗੇ ਆਪਣੇ ਜ਼ਰੂਰਤ ਲਈ ਵਰਤ ਲੈਂਦੇ ਆ, ਅਤੇ ਐਲ I C ਕੋਲ ਪੈਸਾ ਨਹੀਂ ਪਹੁੰਚਦਾ ਅਤੇ ਉਹਦੇ ਪੈਸੇ ਦੀ ਜਿਹੜੀ ਪ੍ਰੀਮੀਅਮ ਉਹ ਡਿਊ ਰਹਿ ਜਾਂਦਾ, ਅਤੇ ਉਹਦੇ ਫਿਰ ਦੇਖੋ ਲੇਟ ਫੀਸ ਵੀ ਪੈਂਦੀ ਆ, ਉਹਦਾ ਜੁਰਮਾਨਾ, ਕਈ ਵਾਰ ਪਾਲਿਸੀ ਟੁੱਟ ਵੀ ਜਾਂਦੀ ਆ, ਫਿਰ ਉਹ ਦੁਬਾਰਾ ਰਿਵਾਈਵ ਕਰਵਾਉਣੀ ਪੈਂਦੀ ਆ।
ਹਾਂਜੀ। ਹਾਂਜੀ। ਅੱਛਾ ਦਰਸ਼ਨ ਜੀ, ਇੱਕ ਬੜਾ ਹੋਰ ਸਿਨੈਰੀਓ ਹੈ ਜੀ ਆਪਣੇ ਪਾਲਿਸੀ, ਜਿਹੜੀ Insurance ਪਾਲਿਸੀ ਹੈ, ਜ਼ਿਆਦਾਤਰ ਜਿਹੜੇ ਲੋਕ ਹੈਂਡ ਟੂ ਮਾਊਥ ਨੇ, ਯਾਨੀ ਉਹਨਾਂ ਨੂੰ ਇਹ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ, ਜਿਹੜੇ ਅਮੀਰ ਨੇ ਉਹਨਾਂ ਨੂੰ ਘੱਟ ਹੈ।
ਜੀ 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 ਹਾਂਜੀ, ਬਿਲਕੁਲ ਜ਼ਰੂਰਤ ਹੈ ਜੀ।
ਪਰ ਸਾਡੇ ਉਲਟਾ ਸਿਨੈਰੀਓ ਹੈ, Insurance ਨੂੰ ਜਿੰਨੇ ਵੀ ਜਿਹੜੇ ਆਪਣੇ ਅਮੀਰ ਲੋਕ ਨੇ ਉਹ ਜ਼ਿਆਦਾ ਲੈਂਦੇ ਨੇ, ਤੇ ਜਿਨ੍ਹਾਂ ਨੂੰ Insurance ਜ਼ਿਆਦਾ ਹੈਲਪਫੁਲ ਹੋ ਸਕਦੀ ਹੈ ਉਹ ਘੱਟ ਲੈਂਦੇ ਨੇ।
ਹਾਂ ਬਿਲਕੁਲ ਜੀ। ਹਾਂਜੀ, ਦੇਖੋ ਉਹਨਾਂ ਨੂੰ ਪਤਾ ਆਪਣੀ ਜ਼ਰੂਰਤ ਦਾ, ਆਪਣੀ ਵੈਲਿਊ ਦਾ, ਉਹ ਇਸ ਲਈ ਲੈਂਦੇ ਨੇ।
ਜੀ। ਹਾਂਜੀ।
ਜਿੱਦਾਂ ਕਾਫੀ ਅੱਜ ਕੱਲ੍ਹ ਤਾਂ ਜਿਵੇਂ ਵਨ ਟਾਈਮ ਅਗਲਾ ਕਹਿੰਦਾ ਇਨਵੈਸਟਮੈਂਟ ਕਰਨਾ ਜੀ ਦੋ ਕਰੋੜ ਰੁਪਇਆ, ਤਾਂ ਉਹਨਾਂ ਨੂੰ ਪਤਾ ਵੀ ਜਦੋਂ ਸਾਡਾ ਜਿਹੜਾ ਪੈਸਾ ਇਹ ਸਾਨੂੰ ਟੈਕਸ ਫ੍ਰੀ ਮਿਲੂਗਾ।
ਹਾਂਜੀ। ਹਾਂਜੀ।
ਅੱਜ ਜ਼ਮਾਨਾ ਹੈਗਾ ਮਿਊਚੁਅਲ ਫੰਡ ਦਾ, ਠੀਕ ਹੈ ਜੀ, ਸਿਪ ਦਾ ਜੋ ਚੱਲ ਰਹੀ ਆ।
ਹਾਂਜੀ। ਹਾਂਜੀ। ਹਾਂਜੀ।
ਤਾਂ ਅਗਰ ਉਹ ਬੰਦਾ ਬੈਂਕ ਦੇ ਥਰੂ ਲੈਂਦਾ ਜਾਂ ਆਨਲਾਈਨ ਲੈਂਦਾ, ਜਦੋਂ ਉਹ ਉਸ ਪ੍ਰੋਡਕਟ ਨੂੰ ਸੇਲ ਕਰੂਗਾ ਤਾਂ ਉਸ ਟਾਈਮ ਉਹਦਾ ਥਰਟੀ ਪਰਸੈਂਟ ਟੈਕਸ ਕੱਟ ਜਾਂਦਾ।
ਹਾਂਜੀ। ਜੀ।
ਅਗਰ ਉਹ ਐਲ I C ਦੇ ਥਰੂ ਲਊਗਾ, ਉਹ 'ਤੇ ਕੋਈ ਟੈਕਸ ਨਹੀਂ ਲੱਗਦਾ।
ਜੀ।
ਦੂਸਰੀ ਗੱਲ, ਜਿਹੜੇ ਵਿਚਾਰੇ ਬਿਲਕੁਲ ਲੋ ਸਟੈਂਡਰਡ ਫੈਮਲੀਆਂ 'ਚ ਰਹਿ ਰਹੇ ਨੇ, ਗਰੀਬ ਲੋਕ, ਉਹ ਵਿਚਾਰਿਆਂ ਨੂੰ ਇਹ ਹੁੰਦਾ ਵੀ ਸਾਡਾ ਅੱਜ ਦੀ ਦਿਹਾੜੀ ਲੱਗੀ ਆ, ਅੱਜ ਦਾ ਚੱਲ ਰਿਹਾ, ਕੱਲ੍ਹ ਨੂੰ ਦੇਖਾਂਗੇ।
ਹਾਂਜੀ। ਹਾਂਜੀ।
ਪਰ ਉਹ ਇੱਕ ਤਾਂ ਪਹਿਲੇ ਵਿਚਾਰੇ ਗਰੀਬ ਨੇ, ਦੁਖੀ ਨੇ, ਉਲਟਾ ਉਹਨਾਂ ਦੀ Insurance ਨਹੀਂ ਹੁੰਦੀ, ਉੱਥੇ ਉਹ ਬੜੇ ਲੋਸ 'ਚ ਨੇ।
ਹਾਂਜੀ। ਹਾਂਜੀ।
ਦੇਖੋ, ਵੀਹ ਤੀਹ ਰੁਪਈਏ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਵੀ ਸੇਵ ਕਰ ਸਕਦਾ ਪਰ ਡੇ।
ਹਾਂਜੀ। ਹਾਂਜੀ।
ਐਲ I C ਦੇ ਵਿੱਚ ਸਭ ਤੋਂ ਸਸਤੀ ਪਾਲਿਸੀ ਦਸ ਰੁਪਏ ਤੋਂ ਸਟਾਰਟ ਹੋਈ, ਦਸ ਰੁਪਏ ਰੋਜ਼ ਦੀ ਕਿੱਡੀ ਗੱਲ ਹੈ ਜੀ।
ਜਿਹੜੀ ਤੁਹਾਡੀ ਪੈਨਸ਼ਨ ਪ੍ਰੋਬਲਮ ਹੈ, ਪੈਨਸ਼ਨ, ਤੁਹਾਡੀ ਪੈਨਸ਼ਨ ਪਾਲਿਸੀਜ਼ ਨੇ, ਉਹ ਉਹ ਵੀ ਤੁਹਾਡੇ ਐਲ I C ਵੱਲੋਂ?
ਜੀ, ਜੀ। ਜੀ ਜੀ ਬਿਲਕੁਲ ਜੀ, ਬਹੁਤ ਵਧੀਆ ਨੇ, ਮੇਰੀ ਖੁਦ ਦੀ ਵੀ ਲਈ ਹੋਈ ਆ।
ਹਾਂ, ਅੱਛਾ, ਇੱਥੇ ਮੈਂ ਪਲੀਜ਼ ਮੈਂ ਅਹ, ਕਈ ਵਾਰੀ ਸਾਡੇ ਅ, ਕਿਸਾਨ ਭਾਈ ਵੀ ਇਹ ਇਹ ਕੋਸ਼ਿਸ਼ ਕਰਦੇ ਨੇ ਕਿ ਜਿਹੜੀ ਪੈਨਸ਼ਨ ਹੈ ਉਹ ਸਿਰਫ ਨੌਕਰੀ ਵਾਲਿਆਂ ਨੂੰ ਮਿਲਦੀ ਹੈ।
ਹਾਂਜੀ। ਬਿਲਕੁਲ, ਨਾ ਨਾ ਜੀ।
ਤੇ ਤੇ ਸਰ, ਜਿਹੜੀ ਨੌਕਰੀ ਵਾਲਿਆਂ ਨੂੰ ਪੈਨਸ਼ਨ ਮਿਲਦੀ ਹੈ, ਉਹ ਨੌਕਰੀ ਵਾਲਿਆਂ ਦਾ ਪੈਸਾ ਕੱਟ ਕੇ ਹੀ ਉਹਨਾਂ ਨੂੰ ਮਿਲਦੀ ਹੈ।
ਹਾਂਜੀ ਹਾਂ। ਬਿਲਕੁਲ ਜੀ ਬਿਲਕੁਲ, ਸੈਲਰੀ ਚੋਂ ਕੱਟ ਕੇ ਉਹ ਪੈਸੇ ਦੀ ਪੈਨਸ਼ਨ ਲੱਗਦੀ ਹੈ।
ਹਾਂ, ਮੈਂ ਉਹਨਾਂ ਨੂੰ ਕਈ ਵਾਰੀ ਦੱਸਦਾ ਕਿ ਯਾਰ, ਮੈਂ ਜਦੋਂ ਹੁਣ ਮੇਰੀ ਰਿਟਾਇਰਮੈਂਟ ਤੇ ਮੇਰੀ ਡੇਢ ਲੱਖ ਪੈਨਸ਼ਨ ਹੋ ਜਾਣੀ ਹੈ।
ਬਿਲਕੁਲ ਜੀ।
ਯਾਰ, ਮੈਂ ਮੈਂ ਪੈਨਸ਼ਨ ਲਈ ਇਨਵੈਸਟ ਕੀਤਾ ਹੈ।
ਹਾਂ ਬਿਲਕੁਲ ਜੀ, ਜੇ ਆਪਾਂ ਕਰਾਂਗੇ, ਦੇਖੋ ਅੱਜ ਬੂਟਾ ਲਗਾਵਾਂਗੇ, ਕੱਲ੍ਹ ਨੂੰ ਦਰਖਤ ਬਣ ਕੇ ਉਹੀ ਫਲ ਦਊਗਾ।
ਉਹੀ ਫਲ ਦੇਗਾ।
ਜੇ ਅੱਜ ਕਣਕ ਬੀਜੀ, ਇੱਕ ਦਿਨ ਕਣਕ ਬੀਜੀ ਸੀ, ਅੱਜ ਵੱਢਾਂਗੇ ਤਾਂ ਹੀ ਫਲ ਮਿਲਣਾ।
ਚਾਹੇ ਤੁਸੀਂ ਬਿਜ਼ਨਸਮੈਨ ਹੋ, ਚਾਹੇ ਤੁਸੀਂ ਨੌਕਰੀ ਕਰਦੇ ਹੋ, ਚਾਹੇ ਤੁਸੀਂ ਖੇਤੀਬਾੜੀ ਕਰਦੇ ਹੋ, ਜੇ ਤੁਸੀਂ ਰਾਈਟਲੀ ਐਜੂਕੇਟ ਹੋ ਕੇ ਇਨਵੈਸਟ ਕਰੇਂਗੇ ਹੋ ਤਾਂ ਤੁਹਾਨੂੰ ਤੁਹਾਨੂੰ ਬੁਢਾਪੇ ਦੇ ਵਿੱਚ ਕਿਸੇ ਦੇ ਹੱਥ ਅੱਡਣੇ ਨਹੀਂ ਪੈਣਗੇ।
ਬਿਲਕੁਲ ਜੀ। Other person ਬਿਲਕੁਲ ਜੀ, ਬਿਲਕੁਲ। ਬਿਲਕੁਲ। ਬਿਲਕੁਲ ਜੀ ਬਿਲਕੁਲ। ਦੇਖੋ, ਐਲ I C ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਵੀ ਨੋ ਡਾਊਟ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਹੀਂ।
ਜੀ।
ਬਿਲਕੁਲ ਕੋਈ ਕਿਸੇ ਗੱਲ ਤੋਂ ਝਿਜਕਣ ਡਰਨ ਦੀ ਲੋੜ ਨਹੀਂ।
ਜੀ।
ਬਹੁਤ ਲੋਕਾਂ ਨੂੰ ਹੁੰਦਾ ਨਾ ਵੀ ਇਹ ਐਲ I C ਜੀ ਵੇਚਤੀ ਜੀ ਜਾਂ ਪ੍ਰਾਈਵੇਟ ਹੋ ਗਈ, ਐਦਾਂ ਦਾ ਕੁਝ ਨਹੀਂ ਹੈਗਾ।
ਹਾਂਜੀ।
ਤੁਸੀਂ ਇਹਦਾ ਸੈਕਸ਼ਨ ਸੈਂਤੀ ਅਠੱਤੀ ਏ ਕਿਸੇ ਵਕੀਲ ਤੋਂ ਖੁਦ ਦੀ ਸਟੱਡੀ ਕਰਕੇ, ਗੂਗਲ ਤੇ ਕਰਕੇ ਦੇਖੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਇਹ ਕੀ ਚੀਜ਼ ਹੈ।
ਨਹੀਂ, ਇਹ ਤਾਂ ਚਲੋ ਇਹ ਉਹ ਲੋਕਾਂ ਦੇ ਸੋਚ ਹੁੰਦੀ ਹੈ ਜਿਨ੍ਹਾਂ ਨੇ ਤਾਂ ਸਦਾ ਹੀ blame ਕਰਨਾ, ਠੀਕ ਹੈ ਨਾ ਹੁਣ।
ਠੀਕ ਹੈ ਜੀ। ਬਿਲਕੁਲ। ਹਾਂ, ਬਸ ਕਿੰਤੂ ਪਰੰਤੂ, ਹਾਂ, ਕਿੰਤੂ ਪਰੰਤੂ ਕਰਨਾ ਹੁੰਦਾ।
ਹਾਂਜੀ।
ਤੇ ਦੂਸਰੀ ਗੱਲ ਇਹ ਆ, ਪੈਨਸ਼ਨ ਦੇ ਐਲ I C ਦੇ ਵਿੱਚ ਕਾਫੀ ਪ੍ਰੋਵੀਜ਼ਨ ਪਲਾਨ ਬਣਾਏ ਹੋਏ ਨੇ।
ਜੀ।
ਜਿੱਦਾਂ ਇੱਕ ਤਾਂ ਹੁੰਦਾ ਆਪਾਂ ਰੈਗੂਲਰ ਪ੍ਰੀਮੀਅਮ ਪੇ ਕਰਕੇ ਹਰ ਸਾਲ ਕਿਸ਼ਤ ਭਰ ਕੇ ਵੀ ਆਪਾਂ ਪੈਨਸ਼ਨ ਲੈ ਸਕਦੇ ਹਾਂ।
ਜੀ। ਜੀ।
ਅੱਜ ਕਿਸੇ ਬੰਦੇ ਦੀ ਪੈਂਤੀ ਸਾਲ ਉਮਰ ਆ, ਅਗਰ ਉਹ ਪੱਚੀ ਸਾਲ ਪ੍ਰੀਮੀਅਮ ਪੇ ਕਰਦਾ ਤਾਂ ਉਹਨੂੰ ਵੀ ਗੌਰਮੈਂਟ ਇੰਪਲਾਈ ਵਾਂਗੂ ਸੱਠ ਸਾਲ ਦੀ ਉਮਰ ਦੇ ਵਿੱਚ ਪੈਨਸ਼ਨ ਲੱਗੂਗੀ ਹਰ ਹਾਲਤ ਵਿੱਚ।
ਜੀ।
ਔਰ ਜੋ ਪੈਸਾ ਭਰਿਆ ਉਹ ਉਹਦਾ ਫੰਡ ਇਕੱਠਾ ਪਿਆ, ਉਹ ਜਦੋਂ ਚਾਹਵੇ ਜਿਉਂਦੇ ਜੀ ਆਪ ਵੀ ਕਢਾ ਸਕਦਾ, ਨਹੀਂ ਉਹਦੇ ਮਰਨ ਤੋਂ ਬਾਅਦ ਉਹਦੀ ਫੈਮਿਲੀ ਨੂੰ ਸਾਰਾ ਪੈਸਾ ਦਿੱਤਾ ਜਾਊਗਾ, ਟੈਕਸ ਫ੍ਰੀ।
ਜੀ। ਜੀ। ਜੀ।
ਦੂਸਰੀ ਗੱਲ, ਕਈ ਬੰਦੇ ਕਹਿੰਦੇ ਜੀ ਮੇਰੀ ਉਮਰ ਪਚਵੰਜਾ ਸੱਠ ਸਾਲ ਹੋ ਗਈ, ਮੈਂ ਵੀਹ ਪੱਚੀ ਸਾਲ ਤਾਂ ਨਹੀਂ ਭਰ ਸਕਦਾ, ਪਰ ਮੈਨੂੰ ਤਾਂ ਹੁਣੇ ਪੈਨਸ਼ਨ ਚਾਹੀਦੀ ਹੈ।
ਹਾਂਜੀ। ਹਾਂਜੀ।
ਤਾਂ ਐਲ I C ਦੇ ਵਿੱਚ ਇੱਦਾਂ ਦੇ ਪਲਾਨ ਨੇ, ਜੀਵਨ ਸ਼ਾਂਤੀ, ਜੀਵਨ ਅਕਸ਼ੇ, ਜਿਹਦੇ ਵਿੱਚ ਅੱਜ ਪੈਸੇ ਰੱਖੋ, ਅਗਲੇ ਮਹੀਨੇ ਪੈਨਸ਼ਨ ਸਟਾਰਟ।
ਹਾਂਜੀ। ਹਾਂਜੀ।
ਠੀਕ ਹੈ ਜੀ।
ਅੱਛਾ ਸਰ, ਇੱਕ ਚੀਜ਼ ਦੇਖੋ, ਜ਼ਿਆਦਾਤਰ ਜਦੋਂ ਆਪਾਂ Insurance ਕਰਵਾਉਂਦੇ ਹਾਂ, ਆਪਾਂ Insurance ਕਰਵਾਉਂਦੇ ਹਾਂ ਕਿ ਸਾਡੀ ਜਿਹੜੀ ਇਹ ਪਾਲਿਸੀ ਆ, ਇਹਦਾ ਬੈਨੀਫਿਟ ਅਗਰ ਅਸੀਂ ਸਾਨੂੰ ਮਿਸ ਹੈਪਨਿੰਗ ਹੋ ਗਈ ਤਾਂ ਸਾਡੇ ਜਿਹੜੇ ਪਿੱਛੇ ਨੇ ਫੈਮਿਲੀ ਨੂੰ ਮਿਲੇ।
ਜੀ ਜੀ ਹਾਂ, ਬਿਲਕੁਲ ਬਿਲਕੁਲ।
ਪਰ ਕੀ ਕਰਦੇ ਹਾਂ ਅਸੀਂ Insurance ਕਰਕੇ ਉਹ ਜਿਹੜੀ Insurance ਦੀ ਪਾਲਿਸੀ ਦੀ ਇਨਫੋਰਮੇਸ਼ਨ ਜਾਂ ਕਾਪੀ ਹੈ, ਉਹ ਅਸੀਂ ਆਪਣੇ ਕੋਲ ਹੀ ਇਹੋ ਜਿਹੇ ਥਾਂ ਰੱਖ ਲੈਂਦੇ ਹਾਂ ਕਿ ਸਾਡੀ ਫੈਮਿਲੀ ਨੂੰ ਤਾਂ ਉਹਦੇ ਬਾਰੇ ਨੌਲੇਜ ਹੀ ਨਹੀਂ ਹੁੰਦੀ, ਤੇ ਜਿਹੜੇ ਨਾ ਹੀ ਸਾਡੇ ਨੋਮਨੀ ਨੇ ਉਹ ਹੁੰਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਲਈ ਇਹ ਚੀਜ਼ ਵੀ ਜ਼ਰੂਰੀ ਹੈ ਕਿ
ਬਿਲਕੁਲ ਜੀ, ਕਿ ਉਹਦੀ ਫੈਮਿਲੀ, ਦੇਖੋ, ਜਦੋਂ ਵੀ ਪਾਲਿਸੀ ਲੈਣੀ ਆ, ਐਡਵਾਈਜ਼ਰ ਨੂੰ ਆਪਣੇ ਘਰ ਬੁਲਾਓ, ਆਪਣੀ ਫੈਮਿਲੀ ਕੋਲੇ ਬੈਠੀ ਹੋਵੇ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਜਦੋਂ ਇਹਨਾਂ ਦੀ ਪਾਲਿਸੀ ਪੂਰੀ ਹੋ ਗਈ, ਸਾਨੂੰ ਕਿਆ ਕਿੰਨੇ ਪੈਸੇ ਮਿਲਣੇ ਆ, ਅਗਰ ਕੋਈ ਗੱਲਬਾਤ ਹੋ ਜਾਂਦੀ ਆ, ਕਿੰਨਾ ਕਲੇਮ ਮਿਲਣਾ, ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਵੇ।
ਹਾਂਜੀ ਹਾਂਜੀ ਉਹ ਜਾਣੀ ਇਹ ਚੀਜ਼ ਦੱਸਣ ਨਾਲ ਕੋਈ ਮੌਤ ਤਾਂ ਨਹੀਂ ਆਉਂਦੀ, ਯਾਨੀ ਇਹ ਇਹ ਚੀਜ਼ ਤੋਂ ਵਹਿਮ ਨਹੀਂ ਕਰਨਾ ਚਾਹੀਦਾ।
ਨਹੀਂ ਬਿਲ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਇਹ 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 ਤਾਂ ਆਪਾਂ ਇੱਕ ਇੱਕ ਕਾਰ ਦੀ ਸਟਿੱਪਣੀ ਲੈ ਰਹੇ ਹਾਂ ਵੀ ਉਹਨੂੰ ਜੇ ਹੁਣ ਆਪਾਂ ਕਹੀਏ ਵੀ ਭਾਈ ਕਾਰ ਦੀ ਸਟਿੱਪਣੀ ਆਪਾਂ ਜੇ ਲਾ ਲਈ ਤਾਂ ਆਪਣਾ ਪੈਂਚਰ ਹੋ ਜਾਊਗਾ, ਨਹੀਂ, ਇਹ ਨਹੀਂ ਹੈਗਾ।
ਬਸ। ਹਾਂ, ਬਿਲਕੁਲ ਬਿਲਕੁਲ।
ਕਾਰ ਦੀ ਸਟਿੱਪਣੀ ਆਪਣੇ ਲਈ ਇਸ ਕਰਕੇ ਆ ਕਿ ਉਹ ਆਪਣੀ ਜੇ ਪੈਂਚਰ ਹੁੰਦਾ ਤਾਂ ਆਪਣੇ ਕੰਮ ਆ ਜਾਵੇ।
ਦੇਖੋ ਬਿਲਕੁਲ, ਦੇਖੋ, Insurance ਦੇ ਪ੍ਰਤੀ ਪਹਿਲਾਂ ਤਾਂ ਲੋਕਾਂ ਨੂੰ ਆਪਣੀ ਸੋਚ ਬਦਲਣੀ ਪੈਣੀ ਹੈ ਜੀ।
ਜੀ।
ਜਿਹੜੀ ਅੱਜ ਦੀ ਜਨਰੇਸ਼ਨ ਆ, ਉਹ ਕਹਿੰਦੇ ਆ ਕਿ ਮੈਨੂੰ ਮੇਰਾ ਟਰਮ Insurance ਕਰ ਦਿਓ, ਮੈਨੂੰ ਸ਼ੋਰਟ ਟਰਮ ਦੇ ਦਿਓ, ਮੈਨੂੰ ਪੰਜ ਸਾਲ ਦੀ ਕੋਈ ਪਾਲਿਸੀ ਦੇ ਦਿਓ।
ਜੀ।
ਤਾਂ ਦੇਖੋ, ਐਲ I C ਕੋਲੇ ਪਹਿਲਾਂ ਵੀਹ ਪੱਚੀ ਸਾਲ ਤੋਂ ਘੱਟ ਕੋਈ ਪਲਾਨ ਨਹੀਂ ਸੀਗਾ।
ਜੀ।
ਤਾਂ ਉਹਨੇ ਲੋਕਾਂ ਦੀ, ਅੱਜ ਦੀ ਜਨਰੇਸ਼ਨ ਦੀ ਮੰਗ ਮੰਗ ਨੂੰ ਦੇਖਦੇ ਹੋਏ ਉਹ ਕਹਿੰਦੇ ਵੀ ਕਿਉਂ ਨਾ ਆਪਾਂ ਵੀ ਪੰਜ ਪੰਜ ਸਾਲ ਦੇ ਪਲਾਨ ਕੱਢ ਦਈਏ।
ਲੋੜ ਦੇ ਮੁਤਾਬਕ। ਹਾਂਜੀ। ਬਿਲਕੁਲ।
ਜਿੱਦਾਂ ਦਾ ਬੰਦਾ ਚਾਹੁੰਦਾ, ਉੱਦਾਂ ਦਾ ਪਲਾਨ ਐਲ I C ਨੇ ਲਾਂਚ ਕਰਤਾ ਵੀ ਤਿੰਨ ਸਾਲ ਬਾਅਦ ਦੋ ਸਾਲ ਭਰ ਸਕਦੇ ਆ, ਤਿੰਨ ਸਾਲ ਭਰ ਸਕਦੇ ਆ, ਪੰਜ ਸਾਲ ਬਾਅਦ, ਜਦੋਂ ਤੁਹਾਨੂੰ ਲੋੜ ਆ ਤੁਸੀਂ ਪੈਸੇ ਲੈ ਸਕਦੇ ਹੋ।
ਜੀ। ਜੀ।
ਪਹਿਲਾਂ ਕਈ ਹਾਂਜੀ
ਇੱਥੇ ਇੱਥੇ ਮੈਂ ਸਰ ਇੱਕ ਹੋਰ ਤੁਹਾਡੇ ਨਾਲ ਸ਼ੇਅਰ ਕਰਨਾ। ਮੈਨੂੰ ਬੜੇ ਇੱਕ ਸਿਆਣੇ ਸਾਡੇ ਬਜ਼ੁਰਗ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਮੈਂ ਆਪਣੀਆਂ ਭੈਣਾਂ ਨੂੰ ਰੱਖੜੀ ਦੇ ਉੱਤੇ ਰੱਖੜੀ ਦੇ ਉੱਤੇ ਪੇਮੈਂਟ ਨਹੀਂ ਦਿੰਦਾ, ਮੈਂ ਉਹਨਾਂ ਦੀ Insurance ਕਰਾਉਣਾ।
ਜੀ। ਜੀ ਦੇਖੋ, ਬਿਲਕੁਲ, ਹਾਂ, ਬਹੁਤ ਵਧੀਆ ਗੱਲ ਹੈ ਜੀ। ਦੇਖੋ, ਉਹ ਸਦਾ ਦੇਣਾ, ਬੰਦਾ ਰਹੇ ਨਾ ਰਹੇ।
ਹਾਂਜੀ। ਹਾਂਜੀ।
ਜਿੱਦਾਂ ਇੱਕ ਐਲ I C the plan ਆ ਜੀਵਨ ਉਮੰਗ ਜਾਂ ਜੀਵਨ ਉਤਸਵ, ਉਹਨੂੰ ਅਗਰ ਲੋਕੀ ਆਪਣੇ ਬੱਚੇ ਦੇ ਬਰਥਡੇ 'ਤੇ ਲੈ ਲੈਣ, ਆਪਣੀ ਮੈਰਿਜ ਐਨਵਰਸਰੀ 'ਤੇ ਲੈ ਲੈਣ, ਜਾਂ ਆਪਣੀ ਸਿਸਟਰ ਨੂੰ ਗਿਫਟ ਕਰ ਦੇਣ ਕੋਈ ਰੱਖੜੀ ਵਾਲੇ ਦਿਨ, ਤਾਂ ਉਹਦਾ ਪੈਸਾ ਹਰ ਸਾਲ, ਉਹ ਬੰਦਾ ਰਹੇ ਨਾ ਰਹੇ, ਪਰ ਫਿਰ ਵੀ ਉਹਨਾਂ ਦੇ ਭੈਣਾਂ ਨੂੰ ਹਰ ਸਾਲ ਉਹ ਪੈਸਾ ਮਿਲਦਾ ਰਹੂ।
ਹਾਂਜੀ। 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 ਇੱਕ ਹਾਂ ਹਾਂਜੀ। ਇੱਕ ਇੱਕ ਸਰ ਹੋਰ ਮੈਂ ਤੁਹਾਨੂੰ ਦੱਸਾਂ ਵੀ ਕੁਝ ਐਨ ਆਰ ਆਈਜ਼ ਬੜੇ ਜਿਹੜੇ wise intelligent N R I ਨੇ, ਉਹ ਜਿਵੇਂ ਹੁਣ ਪਿੰਡ ਦੇ ਵਿੱਚ ਆਪਣੇ ਕੋਈ ਦੋ ਲੱਖ ਜਾਂ ਤਿੰਨ ਲੱਖ ਟੂਰਨਾਮੈਂਟਾਂ ਤੇ ਲਾ ਕੇ ਜਾਂਦਾ ਜਾਂ ਉਹ ਕਰ ਗਿਆ, ਉਹੀ ਉਹ ਤਿੰਨ ਲੱਖ ਲੋਕਾਂ ਦੀਆਂ ਇੰਸ਼ੋਰੈਂਸਾਂ ਕਰਵਾ ਦਿੰਦੇ ਨੇ ਲੋੜਵੰਦਾਂ ਦੀਆਂ, ਤੇ ਉਹ ਤਿੰਨ ਲੱਖ ਦਾ ਜਿਹੜਾ ਬੈਨੀਫਿਟ ਹੈ ਉਹ ਕਰੋੜਾਂ ਦੇ ਵਿੱਚ ਬਦਲ ਜਾਂਦਾ।
ਜੀ ਜੀ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਬਦਲੂਗਾ ਜੀ।
ਤੇ ਉਹ ਜਿਹੜਾ ਜਿਹੜਾ ਟੂਰਨਾਮੈਂਟਾਂ ਤੇ ਖਰਚ ਹੁੰਦਾ, ਵਾਹ ਵਾਹ ਹੁੰਦੀ ਹੈ, ਉਹ ਤਿੰਨ ਦਿਨ ਦੀ ਤਿੰਨ ਦਿਨ ਦੀ ਤੇ ਜੇ ਉਹ ਜਿਹੜੀ ਤਿੰਨ ਲੱਖ ਦਾ ਜਿਹੜੀ ਇਨਵੈਸਟਮੈਂਟ ਆ, ਉਹ ਫੈਮਲੀਜ਼ ਨੂੰ ਕਿੰਨਿਆਂ ਦੇ ਵਿੱਚ ਫੈਮਿਲੀ ਨੂੰ ਪਹਿਲਾਂ ਤਾਂ ਮਿਲ ਜਾਣੀ ਹੈ, ਤੇ ਫਿਰ ਉਸ ਤੋਂ ਅੱਗੇ ਜੇ ਕੋਈ ਉਹਨਾਂ ਦਾ ਬੈਨੀਫਿਟ ਲਈ ਕੋਈ ਮੈਡੀਕਲ ਕੇਅਰ ਦੀ ਜਾਂ ਉਹਨਾਂ ਨੂੰ ਕੋਈ ਮਿਸ ਹੈਪਨਿੰਗ ਦੇ ਤੌਰ ਤੇ, ਤਾਂ ਉਹਨਾਂ ਦਾ ਤਿੰਨ ਲੱਖ ਕਰੋੜਾਂ 'ਚ ਬਦਲ ਜਾਣਾ।
ਉਹਦੀ ਕੋਈ ਵੈਲਿਊ ਨਹੀਂ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਹੁਤ। ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਦਲਣਾ ਜੀ।
ਹਾਂਜੀ।
ਦੇਖੋ, ਉਹਦੇ 'ਚ ਇਹ ਹੁੰਦਾ ਵੀ ਕਿੰਨੇ ਲੋਕਾਂ ਦੀ ਤੁਸੀਂ ਲਾਈਫ ਦਾ ਇੱਕ ਐਸਾ ਪ੍ਰੋਵੀਜ਼ਨ ਕਰਤਾ ਕਿ ਤੁਹਾਨੂੰ ਕਰਕੇ ਵੀ ਤੁਹਾਨੂੰ ਤੁਹਾਡੇ ਰਹਿਣ ਤੋਂ ਬਾਅਦ ਤੱਕ ਵੀ ਸਕੂਨ ਰਹਿਣਾ।
ਹਾਂਜੀ।
ਬੰਦੇ ਦਾ ਦੇਖੋ ਖੁਦ ਦਾ ਨਹੀਂ ਪਤਾ ਕਦੋਂ ਚਲੇ ਜਾਣਾ, ਪਰ ਅਗਰ ਤੁਸੀਂ ਕਿਸੇ ਦੀ ਇਹ ਪ੍ਰੋਵੀਜ਼ਨ ਕਰਿਆ Insurance ਦਾ, ਉਹਦਾ ਪ੍ਰੀਮੀਅਮ ਤੁਸੀਂ ਭਰ ਰਹੇ ਹੋ, ਉਹ ਬੰਦੇ ਨੂੰ ਕੱਲ੍ਹ ਨੂੰ ਪਾਲਿਸੀ ਪੂਰੀ ਹੋ ਗਈ ਤਾਂ ਉਹਨੂੰ ਤਿੰਨ ਚਾਰ ਲੱਖ ਰੁਪਇਆ ਮਿਲ ਗਿਆ, ਤਾਂ ਉਹਨੇ ਆਪਣਾ ਕੋਈ ਛੱਤ ਗਿਰ ਰਹੀ ਹੈ, ਕੋਈ ਘਰ ਦਾ ਕਰ ਲਿਆ, ਕੋਈ ਬੱਚੇ ਦੀ ਮੈਰਿਜ ਕਰਤੀ, ਜਾਂ ਆਪਣੇ ਬੁਢੇਪੇ ਲਈ ਉਹ ਦਵਾਈਆਂ, ਕੋਈ ਬਿਮਾਰੀ ਦਾ ਇਲਾਜ ਕਰਾ ਲੂਗਾ, ਤਾਂ ਉਹ ਕਿੱਥੇ ਕਿੱਥੇ ਯੂਜ਼ ਹੋਊ, ਕਿੰਨਾ ਵਧੀਆ ਹੋਊਗਾ।
ਹਾਂਜੀ। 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 ਹੁਣ ਦੇਖੋ, ਜਿਵੇਂ ਆਪ ਸਾਡੇ ਕੋਲ ਲੇਬਰ ਕੰਮ ਕਰਦੀ ਹੈ, ਤਾਂ ਮੇਰੇ ਨਾਲ ਮੈਂ ਸਾਂਝੀ ਦੇ ਨਾਲ ਹੀ ਉਹਦਾ ਆਧਾਰ ਕਾਰਡ ਲੈ ਕੇ ਉਹਦੀ ਤਿੰਨ ਸੌ ਚਾਰ ਸੌ ਦੀ ਜਿਹੜੀ ਐਕਸੀਡੈਂਟਲ Insurance ਹੁੰਦੀ ਹੈ, ਉਹ ਕਰਾ ਦੇਣੀ ਹੈ।
ਬਿਲਕੁਲ ਜੀ। ਹਾਂਜੀ। ਕੁਛ ਵੀ ਨਹੀਂ ਹੈਗੀ ਜੀ। ਦੇ
ਬਾਈ ਦਾ ਵੇ ਉਹਨੂੰ ਕੋਈ ਉਹਦੀ ਕੋਈ ਸੱਟ ਫੇਟ ਲੱਗੇ ਤਾਂ ਸਾਨੂੰ ਉਹਦੀ ਸਹਾਇਤਾ ਕਰਨ ਦੇ ਵਿੱਚ ਲੱਖਾਂ ਰੁਪਈਆ ਦੇਣਾ ਪੈਂਦਾ।
ਦੇਖੋ, ਅਗਰ ਤੁਸੀਂ ਕੋਈ ਆਪਣੇ ਕੋਲ ਇੰਪਲਾਈ ਰੱਖਿਆ, ਉਹ ਤੁਹਾਡੇ ਕੋਲ ਕੰਮ ਕਰ ਰਿਹਾ, ਤਾਂ ਜਦੋਂ ਉਹ ਤੁਹਾਡੇ ਤੋਂ ਪੈਸੇ ਲੈਂਦਾ ਮਹੀਨੇ ਦੇ, ਆਪਣੀ ਫੈਮਿਲੀ ਨੂੰ ਬੈਕ ਭੇਜਦਾ ਅਦਰ ਅਦਰ ਸਟੇਟ 'ਚ, ਹੈ ਨਾ?
ਹਾਂਜੀ। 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 ਹਾਂਜੀ।
ਅਤੇ ਦੂਸਰਾ ਕੀ ਹੁੰਦਾ, ਕਿਸੇ ਕਾਰਨ ਉਹ ਬੰਦੇ ਦੀ ਡੈਥ ਹੋ ਗਈ, ਤਾਂ ਉਹਦੀ ਫੈਮਿਲੀ ਨੇ ਤੁਹਾਡੇ ਕੋਲ ਆ ਕੇ ਖੜ੍ਹ ਜਾਣਾ ਜੇ ਤੁਹਾਡੇ ਕੋਲ ਬੰਦਾ ਸਾਡਾ ਕੰਮ ਕਰਦਾ ਸੀ, ਮਦਦ ਕਰੋ ਸਾਡੀ।
ਹਾਂਜੀ। ਬਿਲਕੁਲ। ਹਾਂਜੀ।
ਆਪਾਂ ਖੁਦ ਉਹਦੀ ਮਦਦ ਕਰਨ ਦੀ ਬਜਾਏ ਉਹਦੀ ਐਲ I C the claim ਲੈ ਕੇ ਦਈਏ ਉਹਨੂੰ ਵੀ ਆਹ ਲਓ ਜੀ, ਅਸੀਂ ਇਹਦੇ ਨਾਂ 'ਤੇ ਪਾਲਿਸੀ ਕਰਾਈ ਸੀ, ਆਹ ਇਹਦਾ ਚਾਰ ਲੱਖ ਰੁਪਇਆ, ਪੰਜ ਲੱਖ ਜੋ ਬਣਦਾ ਆ ਬਣਦਾ ਜੀ ਲਓ, ਤਾਂ ਉਹ ਵੀ ਖੁਸ਼, ਤੁਹਾਨੂੰ ਵੀ ਲੱਗੂ ਕਿ ਮੈਂ ਉਦੋਂ ਇਹਦਾ ਬਹੁਤ ਵਧੀਆ ਕੰਮ ਕਰਤਾ ਸੀਗਾ ਜਿਹੜਾ ਮੈਂ ਇਹਦਾ ਇਹ ਪ੍ਰੋਵੀਜ਼ਨ ਕਰਤਾ ਸੀ।
ਹਾਂਜੀ। ਹਾਂ, ਐਕਸੀਡੈਂਟਲ ਆਪ ਕਲੇਮ ਹੈ ਇਹ। ਹਾਂਜੀ। ਚਲੋ ਅ, ਅ, ਆਪਣੇ ਦਰਸ਼ਨ ਜੀ, ਅੱਜ ਦੇ ਆਪਾਂ ਐਪੀਸੋਡ ਦੇ ਵਿੱਚ ਅ, ਇੰਨਾ ਹੀ ਕਵਰ ਕਰਦੇ ਹਾਂ ਤੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਦਰਸ਼ਨ ਜੀ ਪਹਿਲਾਂ ਵੀ ਸਾਡੇ ਇੱਕ ਮਹਾਨ ਸਮਾਜ ਸੇਵੀ ਆਪਣੇ ਵੈਦ ਜੀ, ਇੱਦਾਂ ਉਹਨਾਂ ਦਾ ਪੂਰਾ ਅ, ਸ੍ਰੀ ਗੋਪਾਲ ਜੀ, ਜਿਹੜੇ ਇੱਕ ਸਾਡੇ ਇਲਾਕੇ ਦੇ ਮਸ਼ਹੂਰ ਵੈਦ ਜੀ ਸੀਗੇ, ਉਹਨਾਂ ਦੇ ਨਾਲ ਉਹਨਾਂ ਦੇ ਸਮਾਜ ਸੇਵੀ ਕੰਮ ਦੇ ਵਿੱਚ ਇਹਨਾਂ ਦਾ ਬੜਾ ਯੋਗਦਾਨ ਰਿਹਾ।
ਜੀ। ਜੀ ਜੀ। ਓਕੇ ਜੀ। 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 ਸ਼੍ਰੀ ਗੋਪਾਲ ਜੀ। ਜੀ। ਜੀ ਜੀ।
ਹੁਣ ਵੀ ਇਹ ਉਹਨਾਂ ਤੋਂ ਜੋ ਜਿੰਨਾ ਵੀ ਕੁਛ ਗੁਣ ਸਿੱਖੇ ਨੇ, ਅ, ਡਾਕਟਰੀ ਲਾਈਨ ਦੇ ਵਿੱਚ ਇਹ ਕੰਮ ਕਰਦੇ ਰਹਿੰਦੇ ਨੇ।
ਜੀ।
ਉਸੇ ਹੀ ਹੁਣ ਇਹ ਜਿਹੜੀ Insurance ਸੈਕਟਰ ਹੈ, ਇਹ ਵੀ ਇੱਕ ਸਮਾਜ ਸੇਵਾ ਹੈ, ਜਦੋਂ ਕਿ ਇਮਾਨਦਾਰੀ ਨਾਲ ਇਸ ਸੈਕਟਰ ਦੇ ਵਿੱਚ ਕੰਮ ਕਰਨਾ।
ਬਿਲਕੁਲ ਜੀ, ਬਿਲਕੁਲ।
ਤਾਂ ਮੈਂ ਦਰਸ਼ਕਾਂ ਨੂੰ ਇੱਥੇ ਦੱਸਣਾ ਚਾਹੁੰਦਾ ਵੀ ਕਦੇ ਵੀ ਸਾਡੇ ਇਲਾਕੇ ਦੇ ਵਿੱਚ ਤੁਹਾਨੂੰ ਕਿਸੇ ਕਲੇਮ ਦੀ ਜਾਂ Insurance ਦੀ ਜਾਣਕਾਰੀ ਦੀ ਕੋਈ ਵੀ ਲੋੜ ਹੋਵੇ ਤਾਂ ਆਪਣੇ ਦਰਸ਼ਨ ਜੀ ਨੂੰ ਆ ਕੇ ਮਿਲੋ ਤੇ ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤਾਂ ਤੁਸੀਂ ਆਪਦੀ ਜਿਹੜੀ ਪਾਲਿਸੀਜ਼ ਨੇ, ਆਪਣੇ ਜੀਵਨ ਨੂੰ ਸੁਰੱਖਿਅਤ ਬਣਾਉਣ ਦੇ ਲਈ ਤੇ ਸ਼ਾਂਤੀ ਦੇ ਵਿੱਚ ਜਿਉਣ ਦੇ ਲਈ ਤੁਸੀਂ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰੋ।
ਹਾਂਜੀ ਹਾਂਜੀ। Free of cost, ਜਦੋਂ ਮਰਜ਼ੀ। ਬਿਲਕੁਲ ਜੀ, ਬਿਲਕੁਲ। ਬਿਲਕੁਲ।
ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਦੀ ਆਉਣ ਵਾਲੇ ਵੀਡੀਓਜ਼ ਨਾਲ ਜੁੜਨ ਦੇ ਲਈ ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਦੇ ਨਾਲ ਸਾਰੀਆਂ ਵੀਡੀਓਆਂ ਦਾ ਆਨੰਦ ਮਿਲਦਾ ਰਹੇ।
ਬਿਲਕੁਲ ਜੀ, ਬਿਲਕੁਲ।
ਤੇ ਮੁਹੰਮਦ ਜੀ, ਤਾਂ ਬੜਾ ਤੁਹਾਡਾ ਧੰਨਵਾਦ ਹੈ ਤੇ ਤੇ ਪਰ ਆਸ ਕਰਦੇ ਹਾਂ ਪਰਮਾਤਮਾ ਤੁਸੀਂ ਅੱਜ ਐਲ I C ਦੇ ਐਡਵਾਈਜ਼ਿੰਗ ਪੋਸਟ ਦੇ ਵਿੱਚ ਹੈਗੇ, ਤਾਂ ਤੁਹਾਡੀ ਤਰੱਕੀ ਐਦਾਂ ਹੀ ਚੱਲਦੀ ਰਹੇ ਤੇ ਸਾਡੇ ਇਲਾਕੇ ਦਾ ਮਾਣ ਵੱਧਦਾ ਰਹੇ।
ਬਿਲਕੁਲ ਜੀ, ਬਿਲਕੁਲ, ਤੁਹਾਡਾ ਬੜਾ ਧੰਨਵਾਦ ਤੁਸੀਂ। ਜੀ। ਜੀ ਜੀ, ਬੜਾ ਸ਼ੁਕਰਗੁਜ਼ਾਰ ਕਰਦੇ ਹਾਂ। ਬਿਲਕੁਲ ਜੀ, thank you. Thank you so much ਜੀ, ਤੁਹਾਡਾ ਬੜਾ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਆਏ ਹੋ।
ਹਾਂਜੀ।
ਬਿਲਕੁਲ ਜੀ।
ਹਾਂਜੀ, ਚੰਗਾ ਜੀ ਸਰ।
ਓਕੇ ਜੀ, ਸਤਿ ਸ਼੍ਰੀ ਅਕਾਲ।